ਭਵਿੱਖ ਵਿੱਚ ਬੜਾ ਖਤਰਨਾਕ ਬਣਨ ਜਾ ਰਿਹਾ ਸੋਸ਼ਲ ਮੀਡੀਆ ਤੇ, ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਕੁੜੀਆਂ, ਛੋਟੀ ਛੋਟੀਆਂ ਬੱਚੀਆਂ ਹਨਾ ਐਕਟ ਕਰਦੀਆਂ ਨੇ, ਆਪਾਂ ਸੋਸ਼ਲ ਮੀਡੀਆ ਖੋਲ੍ਹਦੇ ਤਾਂ ਅੱਗੇ ਉਹ ਚੀਜ਼ਾਂ ਆ ਜਾਂਦੀਆਂ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਉਹਦਾ ਆਪਾਂ ਵੀ ਜ਼ਿੰਮੇਵਾਰ ਆ।
ਹੂੰ
ਬਿਲਕੁਲ, ਉਹ ਤਾਂ ਹੈ ਹੀ ਹੈ।
ਜਦੋਂ ਬੱਚਾ ਐਕਚੁਅਲੀ ਛੋਟਾ ਹੁੰਦਾ ਹੈ ਨਾ, ਤਾਂ ਆਪਾਂ ਆਪਣੇ ਆਪ ਤੋਂ ਮਤਲਬ ਪਿੱਛਾ ਛਡਾਉਣ ਲਈ ਬੱਚੇ ਦੇ ਹੱਥ ਤੇ ਮੋਬਾਈਲ।
ਜੀ, ਬਹੁਤ ਹੁੰਦਾ ਇਹ। ਫਸਟ ਟਾਈਮ ਜਦੋਂ ਕੈਮਰਾ ਫੇਸ ਕੀਤਾ ਤਾਂ ਕਿਸ ਤਰੀਕੇ ਦਾ ਤੁਹਾਡੇ ਹਾਵ ਭਾਵ ਸੀਗੇ ਜੀ?
ਮਾਸੀ ਦਾ ਬੇਟਾ ਆਇਆ ਘਰੇ ਤੇ ਅਸੀਂ ਇੱਦਾਂ ਹੀ ਬੈਠੇ, ਕਹਿੰਦੇ ਵੀ ਰੱਖੜੀ ਬਣਾ, ਮੇਰੇ ਤੋਂ ਜਦੋਂ ਬਣਾਉਣ ਲੱਗਾ ਨਾ ਉਹ, ਤੇ ਕਹਿੰਦੇ ਆਪਾਂ ਇੱਕ ਛੋਟਾ ਜਿਹਾ ਸੀਨ ਸ਼ੂਟ ਕਰ ਲਈਏ।
ਅੱਛਾ ਜੀ।
ਇੱਕ ਦੋ ਲਾਈਨਸ ਦਿੱਤੀਆਂ ਵੀ ਤੂੰ ਇੱਦਾਂ ਇੱਦਾਂ ਬੋਲ, ਮੈਂ ਉਹ ਬੋਲ ਦਿੱਤੀਆਂ ਤੇ ਉਹ ਜਿਹੜੀ ਫਿਲਮ ਸੀ ਸਾਡੀ ਰੱਖੜੀ ਏ ਡੀਲ, ਉਹ ਕਲਿੱਕ ਹੋ ਗਈ।
ਜੀ। ਹੂੰ ਰੱਖੜੀ ਡੀਲ, ਠੀਕ ਹੈ ਜੀ, ਓਕੇ
ਹਾਂਜੀ, ਉਹ ਸਾਡੀ ਫਸਟ ਫਿਲਮ ਸੀਗੀ, ਮਤਲਬ ਦੋਨਾਂ ਦੀ ਐਜ਼ ਅ Short Film.
ਜੀ। 106 ਸਾਲ ਉਮਰ ਉਹਨਾਂ ਨੇ ਨਾ ਬੜੀ ਪ੍ਰਮਾਤਮਾ ਨੇ ਬੜੀ ਲੰਬੀ ਉਮਰ ਦਿੱਤੀ, ਤੇ ਸਭ ਤੋਂ ਵੱਡੀ ਗੱਲ ਕਹਿ ਸਕਦੇ ਹਾਂ ਵੀ ਪ੍ਰਮਾਤਮਾ ਦਾ ਇਹ ਰੰਗ ਸੀਗਾ ਵੀ ਇੱਕ ਦਿਨ ਪਹਿਲਾਂ ਤੁਸੀਂ ਬਰਥਡੇ ਮਨਾਇਆ ਤੇ ਸੈਕਿੰਡ ਡੇ ਨਾ ਉਹ ਮੰਦਭਾਗੀ ਖਬਰ ਜਿਹੜੀ ਆ ਸਾਰਿਆਂ ਦੇ ਸਾਹਮਣੇ ਆਈ ਆ। ਸੋ ਉਹ ਦਰਸ਼ਕ ਜਾਣਨਾ ਚਾਹਣਗੇ ਕੀ ਸਰ ਉਸ ਸਮੇਂ ਹੋਇਆ ਸੀ ਜੀ?
ਕਿ ਉਹਨਾਂ ਨੂੰ ਨਾ ਫਿਲਮਾਂ 'ਚ ਕੰਮ ਕਰਨ ਦਾ ਬਹੁਤ ਸ਼ੌਂਕ ਸੀ,
ਅੱਛਾ ਜੀ।
ਬਹੁਤ, ਜੇ ਨਹੀਂ ਸੀ ਕਰਦੇ ਤਾਂ ਲੜ ਪੈਂਦੇ ਸੀਗੇ।
ਪਰ ਜਦੋਂ
ਅੱਛਾ, ਵੀ ਮੈਨੂੰ ਵੀ ਨਾਲ ਲਓ।
ਹਾਂ ਵੀ ਮੈਂ
ਅਸੀਂ ਕਿਤੇ ਜਦੋਂ ਨਹੀਂ ਲੈਂਦੇ ਸੀ ਨਾ ਉਹਨਾਂ ਨੂੰ ਫਿਲਮ ਦੇ ਵਿੱਚ, ਤਾਂ ਸਾਡੇ ਨਾਲ ਲੜ ਪੈਂਦੇ ਸੀ, ਤੁਸੀਂ ਅੱਜ ਮੇਰਾ ਸੀਨ ਕਿਉਂ ਨਹੀਂ ਲਿਆ?
ਹਾਂ,
ਫਿਲਮੀ ਸਫ਼ਰ ਹੈ ਜਿਹੜਾ 103 ਸਾਲ ਦੀ ਉਮਰ 'ਚ ਸ਼ੁਰੂ ਕੀਤਾ।
ਅੱਛਾ ਜੀ। ਅੱਛਾ, 103 ਸਾਲ ਦੀ ਇਸ ਉਮਰ ਦਾ ਬੰਦਾ ਵੈਸੇ ਹੀ ਹੈ ਨਾ ਮੰਜੇ ਤੋਂ ਉੱਠਦਾ ਨਹੀਂ
ਔਰ 3 ਸਾਲ।
ਹਾਂ, ਪਰ ਚੱਲਦੇ ਫਿਰਦੇ ਸੀ।
ਹੈਗਾ। ਆਪ ਹੀ ਸਾਰਾ ਕੁਛ ਆਪ ਹੀ ਕਰਦੇ ਸੀ ਆਪਣਾ।
ਹਾਂ, ਕੋਈ ਪਰਹੇਜ਼ ਨਹੀਂ, ਵਧੀਆ ਪੀਜ਼ਾ, ਬਰਗਰ, ਨੂਡਲਸ।
ਅੱਛਾ ਜੀ। ਅੱਛਾ, ਇੱਕ ਮਿੰਟ ਦਾ ਕਿਸੇ ਕੋਲ ਸਮਾਂ ਨਹੀਂ ਹੈਗਾ, ਪਰ ਤੁਸੀਂ ਸਮਾਜ ਨੂੰ ਐਡਾ ਆਪਣਾ ਸਮਾਂ ਦੇ ਰਹੇ ਹੋ ਕੀਮਤੀ ਸਮੇਂ 'ਚੋਂ। ਕਿੱਥੋਂ ਤੁਸੀਂ ਸਟਾਰਟ ਕੀਤਾ ਸੀ ਜੀ ਇਹ?
ਬਹੁਤ ਇੰਟੈਲੀਜੈਂਟ ਸੀਗੇ, ਪਰ ਘਰੇਲੂ ਮਜਬੂਰੀਆਂ ਕਰਕੇ ਪੜ੍ਹ ਨਹੀਂ ਸਕੇ।
ਜੀ। ਹੂੰ ਹੂੰ
ਮੈਂ ਕਿਹਾ ਵੀ ਜੇ ਅੱਜ ਵੀ ਤੇਰੇ 'ਚ ਜੋਸ਼ ਹੈ, ਮੈਂ ਤੇਰੇ ਨਾਲ, ਤੂੰ ਪੜ੍ਹਾਈ ਸ਼ੁਰੂ ਕਰ।
ਹੂੰ ਜੀ।
ਪਲੱਸ 2 ਕੀਤੀ, ਫਿਰ BA join ਕੀਤੀ। ਪ੍ਰੇਰਿਤ ਕਰੀਏ ਵੀ ਜੇ ਮਨ 'ਚ ਕੋਈ ਜਜ਼ਬਾ ਹੈਗਾ, ਕੋਈ ਸਿੱਖਣ ਦੀ ਚਾਹਤ ਹੈਗੀ ਆ, ਤਾਂ ਸਿੱਖਣ ਦੀ ਕੋਈ ਉਮਰ ਤਾਂ ਹੁੰਦੀ ਨਹੀਂ ਹੈਗੀ।
ਹੂੰ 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 ਬਿਲਕੁਲ ਜੀ।
ਤੁਸੀਂ ਕਿਉਂ ਨਹੀਂ ਕਰ ਸਕਦੇ? ਜੇ ਇਹ ਕਰ ਸਕਦੇ, ਹੋਰ ਵੀ ਕਰ ਸਕਦੇ।
ਵੀ ਵੱਖ-ਵੱਖ ਤੁਸੀਂ ਕਹਾਣੀਆਂ ਕਿੱਸੇ ਬਣਾਉਂਦੇ ਹੋ, ਉਹ ਸਾਰਾ ਸਰ ਕੌਣ ਰਾਈਟ ਕਰਦਾ, ਤੁਸੀਂ ਕਰਦੇ ਜਾਂ ਮੈਮ ਕਰਦੇ ਨੇ?
ਪ੍ਰੋਬਲਮ ਦੀ ਕਿਸਮ ਵੱਖ ਹੋ ਸਕਦੀ ਹੈ, ਪਰ ਪ੍ਰੋਬਲਮ 'ਚ ਸਾਰੇ ਨੇ।
ਯੈਸ।
ਬਸ ਅਸੀਂ ਉਹ ਜਿੱਦਾਂ ਤੁਸੀਂ ਨਾ ਰਮਜ ਆ, ਅਸੀਂ ਵੀ ਰਮਜ ਫੜ ਲਈ ਵੀ ਘਰਾਂ ਦੇ ਵਿੱਚੋਂ ਕਲੇਸ਼ ਅਸੀਂ ਕਿੱਦਾਂ ਮਿਟਾ ਸਕਦੇ ਹਾਂ, ਕਿੱਦਾਂ ਆਪਾਂ ਡਿਪਰੈਸ਼ਨ ਤੋਂ ਬਾਹਰ ਜਾ ਸਕਦੇ ਹਾਂ।
ਅੱਛਾ ਜੀ। ਹੂੰ ਅੱਛਾ, ਲੋਕ ਤੁਹਾਡੇ ਨਾਲ ਡਿਸਕਸ ਕਰਦੇ ਰਹੇ ਆ ਇਹ?
ਯੈਸ, ਆਪਣੀਆਂ ਪਰਸਨਲ ਕੁਝ ਸਟੋਰੀਜ਼ ਕਰ ਲੈਂਦੇ, ਅਸੀਂ ਡਿਸਕਲੋਜ਼ ਤਾਂ ਨਹੀਂ ਕਰਦੇ ਵੀ ਇਹਨਾਂ ਦੇ ਪਰਸਨਲ ਹੈ।
ਓਕੇ। ਯਾ ਨਹੀਂ ਕਰ ਸਕਦੇ, ਬਿਲਕੁਲ ਬਿਲਕੁਲ ਨਹੀਂ ਕਰ ਸਕਦੇ।
ਉਹਨੂੰ ਅਸੀਂ ਥੋੜਾ ਬਹੁਤਾ ਤੜਕਾ ਜਿਹਾ ਲਾ ਦਿੰਦੇ ਹਾਂ, ਉਹ ਸਿੰਪਲ ਦਾਲ ਨੂੰ ਨਾ ਉਹਨੂੰ ਫਰਾਈ ਕਰ ਦਿੰਦੇ ਹਾਂ।
ਯੈਸ।
ਖੁਸ਼ੀ ਦੀ ਗੱਲ ਇਹ ਹੈ ਸਾਡੇ ਲਈ, ਅਸੀਂ 150-200 ਦੇ ਕਰੀਬ ਤਾਂ ਲੇਡੀਜ਼ ਦਾ ਸਾਨੂੰ ਪਤਾ ਜਿਹੜੀਆਂ ਸਾਡੀਆਂ ਫਿਲਮਾਂ ਦੇਖ ਕੇ ਡਿਪਰੈਸ਼ਨ ਤੋਂ ਬਾਹਰ ਆ।
ਅੱਜ ਕੱਲ੍ਹ ਘਰੇਲੂ ਝਗੜੇ ਬਹੁਤ ਜ਼ਿਆਦਾ ਵੱਧ ਚੁੱਕੇ ਨੇ, ਉਹਦਾ ਤੁਸੀਂ ਮੋਟੇ ਤੌਰ 'ਤੇ ਕਾਰਨ ਕੀ ਮੰਨਦੇ ਹੋ? ਹਰ ਘਰ ਦੇ ਵਿੱਚ, ਸਟਾਰਟਿੰਗ ਤੁਸੀਂ ਗੱਲ ਕੀਤੀ ਹੈ, ਹਰ ਘਰ ਦੇ ਵਿੱਚ ਇਹ ਪ੍ਰੋਬਲਮ ਹੈਗੀ ਹੈ ਜੀ।
ਆਪਣੇ ਝਗੜਿਆਂ ਦਾ ਮੁੱਖ ਕਾਰਨ ਤਾਂ ਇਹੀ ਹੈ ਕਿ ਸਾਡੀਆਂ ਇੱਛਾਵਾਂ ਬਹੁਤ ਜ਼ਿਆਦਾ ਵੱਧ ਗਈਆਂ, ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਨੇ, ਪਰ ਉਹਦਾ ਜਿਹੜਾ ਸੋਰਸ ਆ ਬੜਾ ਥੋੜ੍ਹੇ
ਹੂੰ ਹੂੰ ਥੋੜ੍ਹਾ ਹੈ, ਬਿਲਕੁਲ। ਤੁਹਾਡੇ ਬੇਬੇ ਜੀ ਨਾਲ ਜਦੋਂ ਤੁਸੀਂ ਨਵੇਂ ਨਵੇਂ ਆਏ ਹੋ, ਵਿਆਹ ਕੇ ਆਏ ਹੋ, ਕਿਵੇਂ ਰਿਲੇਸ਼ਨ ਕਿਵੇਂ ਸੀ ਤੁਹਾਡੇ ਬੇਬੇ ਨਾਲ?
ਤੁਸੀਂ ਸੱਚ ਪੁੱਛੋ, ਮੇਰੀ ਨਾ ਫੈਮਿਲੀ ਦੇ ਮਤਲਬ ਇੱਧਰ ਸਾਰੇ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਇਹਦਾ ਤਾਂ ਉਹ ਹਿਸਾਬ ਆ ਜਿਵੇਂ ਨਾਨਕੇ ਛੁੱਟੀਆਂ ਕੱਟਣ ਆਈ।
ਸੰਧਾਰਾ ਵੀ ਮਾਲਵੇ 'ਚ ਖਾਸ ਤੌਰ 'ਤੇ ਸੰਧਾਰਾ ਬੜਾ ਫੇਮਸ ਹੈ ਨਾ, ਸੰਧਾਰਾ ਵੀ ਕਿਤੇ ਨਾ ਕਿਤੇ ਅਲੋਪ ਹੁੰਦਾ ਜਾ ਰਿਹਾ ਜੀ ਹੁਣ।
ਹੋ ਗਿਆ, ਕਾਫੀ ਹੱਦ ਤੱਕ ਹੋ ਗਿਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਇੰਦਰਪਾਲ ਸਿੰਘ Dhunna। ਜਿਵੇਂ ਕਿ ਤੁਹਾਨੂੰ ਪਤਾ, ਅਸੀਂ ਆਪਣੇ ਪੋਡਕਾਸਟ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਜਿਹੜੇ ਸਮਾਜ ਨੂੰ ਚੰਗੀ ਸੇਧ ਦੇ ਰਿਹਾ, ਚੰਗਾ ਮੈਸੇਜ ਦੇ ਰਿਹਾ। ਅਜਿਹੀ ਸ਼ਖਸੀਅਤ ਸਾਡੇ ਨਾਲ ਨੇ ਮਿਸਟਰ ਐਂਡ Mrs Birdi, ਜਿਹੜੇ ਵੱਖ-ਵੱਖ ਨਾਟਕਾਂ ਰਾਹੀਂ, ਵੱਖ-ਵੱਖ ਐਪੀਸੋਡ ਰਾਹੀਂ ਵੱਖ-ਵੱਖ ਸੰਦੇਸ਼ ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਸਾਡੇ ਪਰਿਵਾਰ ਵਿੱਚ ਵਾਪਰਦੇ ਨੇ, ਸਾਡੇ ਆਸ-ਪਾਸ ਵਾਪਰਦੇ ਨੇ, ਉਹਨਾਂ ਉੱਤੇ ਚਾਨਣਾ ਪਾਉਂਦੇ ਨੇ, ਕੋਈ ਨਾ ਕੋਈ ਮੋਰਲ ਜਿਹੜਾ ਉਹ ਛੱਡ ਕੇ ਜਾਂਦੇ ਨੇ। ਸਾਡੇ ਨਾਲ ਮਿਸਟਰ ਐਂਡ Mrs Birdi ਨੇ, ਸਵਾਗਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ। ਜੀ ਸਰ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਜੀ। ਅਤੇ ਦੂਜਾ, ਸ਼ੁਰੂਆਤ ਸਰ ਕਿੱਥੋਂ ਹੋਈ? ਅੱਜ ਦੀ ਜ਼ਮਾਨੇ ਦੀ ਜ਼ਿੰਦਗੀ ਹੈਗੀ ਆ, ਇੱਕ ਮਿੰਟ ਦਾ ਕਿਸੇ ਕੋਲ ਸਮਾਂ ਨਹੀਂ ਹੈਗਾ, ਪਰ ਤੁਸੀਂ ਸਮਾਜ ਨੂੰ ਐਡਾ ਆਪਣਾ ਸਮਾਂ ਦੇ ਰਹੇ ਹੋ ਕੀਮਤੀ ਸਮੇਂ 'ਚੋਂ, ਕਿੱਥੋਂ ਤੁਸੀਂ ਸਟਾਰਟ ਕੀਤਾ ਸੀ ਜੀ ਇਹ?
ਇਹ ਅਸਲ 'ਚ ਇੰਸਪਾਇਰ ਅਸੀਂ ਬਹੁਤ ਸਾਰੀਆਂ ਚੀਜ਼ਾਂ ਤੋਂ ਹੋਏ।
ਜੀ
ਜਦੋਂ ਸਾਡੀ ਮੈਰਿਜ ਹੋਈ ਨਾ, ਤਾਂ ਮੈਂ MA BEd ਸੀਗਾ ਤੇ ਮੈਡਮ ਮੈਟ੍ਰਿਕੂਲੇਟ ਸੀਗੇ, ਸਿਰਫ 10ਵੀਂ।
ਜੀ। ਹੂੰ
ਬੜਾ ਅਜੀਬ ਜਿਹਾ ਲੱਗਦਾ ਸੀ ਵੀ ਇੰਨੀ ਹਾਈ ਕੁਆਲੀਫਿਕੇਸ਼ਨ ਤੇ ਇੱਧਰ ਨਹੀਂ ਲੋਅਰ। ਇਹਨਾਂ 'ਚ ਸਪਿਰਿਟ ਬਹੁਤ ਸੀਗੀ, ਸਟੱਡੀ ਦੇ ਵਿੱਚ ਬਹੁਤ ਇੰਟੈਲੀਜੈਂਟ ਸੀਗੇ, ਪਰ ਘਰੇਲੂ ਮਜਬੂਰੀਆਂ ਕਰਕੇ ਪੜ੍ਹ ਨਹੀਂ ਸਕੇ।
ਜੀ ਜੀ। ਹੂੰ ਹੂੰ
ਮੈਂ ਕਿਹਾ ਵੀ ਜੇ ਅੱਜ ਵੀ ਤੇਰੇ 'ਚ ਜੋਸ਼ ਹੈ, ਮੈਂ ਤੇਰੇ ਨਾਲ, ਤੂੰ ਪੜ੍ਹਾਈ ਸ਼ੁਰੂ ਕਰ।
ਹੂੰ ਜੀ।
ਪਲੱਸ 2 ਕੀਤੀ, ਫਿਰ BA join ਕੀਤੀ। BA first year ਤੇ ਸੈਕੰਡ ਈਅਰ ਦੇ ਵਿੱਚ 10 ਸਾਲ ਦਾ ਗੈਪ ਪੈ ਗਿਆ।
ਜੀ।
ਫਿਰ ਗ੍ਰੈਜੂਏਸ਼ਨ। ਇਸ ਟਾਈਮ ਇਹ ਆ ਵੀ ਆਪਣੀ ਹਿੰਮਤ ਦੇ ਨਾਲ ਟ੍ਰਿਪਲ MA BEd ਹੈ।
ਜੀ।
MA ਤਿੰਨੇ ਜਿਹੜੀਆਂ ਪ੍ਰਾਈਵੇਟ ਲਈ ਕੀਤੀਆਂ, BEd ਕਿਉਂਕਿ ਪ੍ਰਾਈਵੇਟ ਹੋ ਨਹੀਂ ਸੀ ਸਕਦੀ, ਉਹ ਰਾਏਕੋਟ ਤੋਂ ਫਿਰ ਕੀਤੀ ਹੈਗੀ।
ਹਾਂ।
ਇਸ ਕਰਕੇ ਇਹਨਾਂ ਤੋਂ ਇੰਸਪਾਇਰ ਹੋ ਕੇ ਮੈਂ ਸੋਚਿਆ ਵੀ ਜੇ ਲੇਡੀਜ਼ ਇੱਦਾਂ ਹਿੰਮਤ ਕਰਦਾ, ਕੀ ਨਹੀਂ ਕਰ ਸਕਦੀ। ਇਸ ਕਰਕੇ ਅਸੀਂ ਦੂਜਿਆਂ ਨੂੰ ਵੀ ਇੰਸਪਾਇਰ ਕਰਨ ਲੱਗੇ।
ਹੂੰ ਕਿਉਂਕਿ ਵਿਆਹ ਤੋਂ ਬਾਅਦ ਹੋਰ ਬੜੀਆਂ ਜ਼ਿੰਮੇਵਾਰੀਆਂ ਹੋ ਜਾਂਦੀਆਂ ਨੇ ਨਾਲ ਜੀ।
ਬਹੁਤ ਸਾਰਾ ਬੱਚਿਆਂ ਦਾ ਜਾਂ ਹੋਰ ਘਰੇਲੂ ਜ਼ਿੰਮੇਵਾਰੀ ਹੁੰਦੀਆਂ ਨੇ, ਤੇ ਪਰ ਅਸੀਂ ਇਹੀ ਸੋਚਿਆ ਵੀ ਦੂਸਰੀਆਂ ਲੇਡੀਜ਼ ਨੂੰ ਵੀ ਅਸੀਂ ਪ੍ਰੇਰਿਤ ਕਰੀਏ ਵੀ ਜੇ ਮਨ 'ਚ ਕੋਈ ਜਜ਼ਬਾ ਹੈਗਾ, ਕੋਈ ਸਿੱਖਣ ਦੀ ਚਾਹਤ ਹੈਗੀ ਆ, ਤਾਂ ਸਿੱਖਣ ਦੀ ਕੋਈ ਉਮਰ ਤਾਂ ਹੁੰਦੀ ਨਹੀਂ ਹੈਗੀ।
ਜੀ ਜੀ ਬਿਲਕੁਲ। ਹੂੰ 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 ਬਿਲਕੁਲ ਜੀ।
ਤੁਸੀਂ ਕਿਉਂ ਨਹੀਂ ਕਰ ਸਕਦੇ? ਜੇ ਇਹ ਕਰ ਸਕਦੇ, ਹੋਰ ਵੀ ਕਰ ਸਕਦੇ।
ਜੀ ਜੀ। ਮੈਮ, ਤੁਹਾਡੇ ਨੂੰ ਸਵਾਲ ਹੈ, ਜਦੋਂ ਤੁਸੀਂ ਪਹਿਲੀ ਵਾਰ ਕੈਮਰਾ ਫੇਸ ਕੀਤਾ, ਜਦੋਂ ਡਿਸਕਸ ਕੀਤਾ ਹੋਣਾ ਸਰ ਨੇ ਤੁਹਾਡੇ ਨਾਲ ਵੀ ਆਪਾਂ ਆਹ ਪ੍ਰੋਗਰਾਮ, ਜਾਂ ਤੁਸੀਂ ਉਹਨਾਂ ਨਾਲ ਕੀਤਾ ਹੋਣਾ, ਫਸਟ ਟਾਈਮ ਜਦੋਂ ਕੈਮਰਾ ਫੇਸ ਕੀਤਾ ਤਾਂ ਕਿਸ ਤਰੀਕੇ ਦਾ ਤੁਹਾਡੇ ਹਾਵ ਭਾਵ ਸੀਗੇ ਜੀ?
ਐਕਚੁਅਲੀ ਉਹ ਟਾਈਮ ਮੇਰੇ ਲਈ ਬਹੁਤ ਔਖਾ ਸੀ, ਕਿਉਂਕਿ ਮੈਂ ਕਦੀ ਕੈਮਰੇ 'ਤੇ ਆਈ ਨਹੀਂ ਸੀਗੀ, ਮੈਂ ਸਕਰੀਨ ਤੋਂ ਪਰੇ ਰਹਿੰਦੀ ਸੀ, ਕਿਉਂਕਿ ਇਹ ਤਾਂ ਬਹੁਤ ਛੋਟੇ ਹੁੰਦਿਆਂ ਤੋਂ ਇਸ ਲਾਈਨ 'ਚ ਪਏ ਹੋਏ ਸੀਗੇ।
ਜੀ। ਜੀ ਜੀ, ਹਾਂ ਬਿਲਕੁਲ ਜੀ, ਬਿਲਕੁਲ, ਹਾਂਜੀ
ਤੇ ਬਟ ਮੈਂ ਤਾਂ ਕਹਿ ਲਓ ਕਿ ਮੇਰੇ ਲਈ ਤਾਂ ਇਹ ਬਹੁਤ ਵੱਡਾ ਟਾਸਕ ਸੀਗਾ।
ਜੀ।
ਐਕਚੁਅਲੀ ਮੇਰੇ ਨਾ ਮਦਰ ਤੇ ਬ੍ਰਦਰ ਦੀ 2018 'ਚ ਡੈਥ ਹੋ ਗਈ ਸੀ ਇਕੱਠਿਆਂ ਦੀ, ਮਤਲਬ 4 ਕੁ ਮਹੀਨੇ ਦੇ ਡਿਸਟੈਂਸ ਦੇ ਨਾਲ, ਤੇ ਮੈਂ ਮੇਜਰ ਡਿਪਰੈਸ਼ਨ 'ਚ ਚਲੀ ਗਈ ਸੀਗੀ।
ਓਕੇ ਜੀ ਜੀ। ਓਕੇ
ਤੇ ਮਤਲਬ ਉਦੋਂ ਤਾਂ ਇੱਦਾਂ ਲੱਗਦਾ ਸੀਗਾ ਕਿ ਜ਼ਿੰਦਗੀ ਬਿਲਕੁਲ ਹੀ ਖਤਮ ਹੋ ਗਈ, ਪਰ ਡਾਕਟਰ ਕਹਿੰਦੇ ਸੀਗੇ ਕਿ ਮੈਨੂੰ ਬਿਜ਼ੀ ਕਰੋ, ਤੇ ਮੈਡੀਸਨਸ ਖਾ ਖਾ ਕੇ ਵੈਸੇ ਹੀ ਬਸ ਹੋਈ ਪਈ ਸੀ।
ਜੀ। ਓਕੇ। ਹਾਂਜੀ ਬਿਲਕੁਲ
ਤੇ ਪਰ ਸਕੂਲ ਮੈਂ ਜਾਂਦੀ ਸੀ, ਸਕੂਲ ਵੀ ਟਾਈਮ ਸਪੈਂਡ ਕਰਦੀ ਸੀ, ਪਰ ਇਸ ਦੇ ਬਾਵਜੂਦ ਵੀ ਕੋਈ ਫਰਕ ਨਹੀਂ ਸੀ ਪੈ ਰਿਹਾ।
ਜੀ ਜੀ।
ਤੇ ਇੱਕ ਦਿਨ ਮੇਰੀ ਰੱਖੜੀ ਤੋਂ ਬਾਅਦ ਮੇਰੀ ਮਾਸੀ ਦਾ ਬੇਟਾ ਆਇਆ ਘਰੇ, ਤੇ ਅਸੀਂ ਇੱਦਾਂ ਹੀ ਬੈਠੇ, ਕਹਿੰਦੇ ਵੀ ਰੱਖੜੀ ਬਣਾ, ਮੇਰੇ ਤੋਂ ਜਦੋਂ ਬਣਾਉਣ ਲੱਗਾ ਨਾ ਉਹ, ਤੇ ਕਹਿੰਦੇ ਆਪਾਂ ਇੱਕ ਛੋਟਾ ਜਿਹਾ ਸੀਨ ਸ਼ੂਟ ਕਰ ਲਈਏ।
ਅੱਛਾ ਜੀ
ਮੈਂ ਕਿਹਾ ਵੀ ਉਹ ਕਾਹਦੇ ਵਾਸਤੇ? ਕਹਿੰਦੇ ਵੈਸੇ ਹੀ, ਮਤਲਬ ਵੀ ਤੈਨੂੰ ਮੈਂ ਜੇ ਦੋ ਡਾਇਲੋਗ ਦੇਵਾਂ ਤਾਂ ਤੂੰ ਬੋਲ ਪਏਂਗੀ?
ਜੀ।
ਮੈਂ ਕਿਹਾ ਵੀ ਚਲੋ ਟਰਾਈ ਕਰਕੇ ਦੇਖਦੇ ਹਾਂ। ਸੋ ਇਹਨਾਂ ਨੇ ਇੱਕ ਦੋ ਲਾਈਨਸ ਦਿੱਤੀਆਂ ਵੀ ਤੂੰ ਇੱਦਾਂ ਇੱਦਾਂ ਬੋਲ, ਮੈਂ ਉਹ ਬੋਲ ਦਿੱਤੀਆਂ।
ਜੀ।
ਤੇ ਉਹ ਜਿਹੜੀ ਫਿਲਮ ਸੀ ਸਾਡੀ ਰੱਖੜੀ ਹੈ ਡੀਲ, ਉਹ ਕਲਿੱਕ ਹੋ ਗਈ।
ਹੂੰ, ਰੱਖੜੀ ਆ ਡੀਲ, ਠੀਕ ਹੈ ਜੀ, ਓਕੇ
ਹਾਂਜੀ, ਉਹ ਸਾਡੀ ਫਸਟ ਫਿਲਮ ਸੀਗੀ, ਮਤਲਬ ਦੋਨਾਂ ਦੀ ਐਜ਼ ਅ Short Film, ਕਿਉਂਕਿ ਇਹਨਾਂ ਨੇ ਤਾਂ ਟੈਲੀਫਿਲਮਸ, ਵੱਡੀਆਂ ਫਿਲਮਾਂ ਤੇ ਸੌਂਗਸ ਵਗੈਰਾ ਕਾਫੀ ਕੀਤਾ ਸੀ।
ਜੀ ਜੀ। ਬਿਲਕੁਲ ਹਾਂ ਸਾਰਾ ਕੀਤਾ ਜੀ।
ਮੇਰੇ ਲਈ ਇਹ ਇੱਕ ਨਵਾਂ ਪਲੇਟਫਾਰਮ ਸੀ।
ਔਰ ਆਹੀ ਦਿਨ ਸੀਗੇ ਜਦੋਂ ਇਹ ਕੀਤਾ ਸੀ।
ਹੂੰ, ਆ ਰੱਖੜੀ ਆਉਣ ਵਾਲੀ ਹੈ ਜੀ, ਬੜੇ ਸ਼ੁਭ ਦਿਨ ਤੇ ਸ਼ੁਰੂਆਤ ਹੋਈ ਨਾ ਤੁਹਾਡੀ ਜੀ।
ਹਾਂ, ਬਿਲਕੁਲ।
ਬੜੀ ਵੱਡੀ ਗੱਲ ਆ। ਦੇਖੋ ਦੋ ਚੀਜ਼ਾਂ ਹੋ ਗਈਆਂ ਸਰ, ਇੱਕ ਤਾਂ ਤੁਸੀਂ ਦੱਸਿਆ ਵੀ ਕਿਵੇਂ ਪੜ੍ਹਾਈ ਆਪਣੀ ਕੰਟੀਨਿਊ ਕੀਤੀ ਨਾ ਅੱਗੇ, ਪਰ ਪਲੱਸ ਉਹ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਨਾ ਆਪਣੇ ਆਪ ਨੂੰ ਦੁਬਾਰਾ ਖੜ੍ਹਾ ਕਰਨਾ ਵੱਡੀ ਗੱਲ ਆ। ਤੇ ਸਰ ਹਾਂ ਸਰ, ਸਵਾਲ ਮੇਰਾ ਇਹ ਵੀ ਹੈ ਨਾਲ ਵੀ ਵੱਖ-ਵੱਖ ਤੁਸੀਂ ਕਹਾਣੀਆਂ ਕਿੱਸੇ ਬਣਾਉਂਦੇ ਹੋ, ਉਹ ਸਾਰਾ ਸਰ ਕੌਣ ਰਾਈਟ ਕਰਦਾ, ਤੁਸੀਂ ਕਰਦੇ ਜਾਂ ਮੈਮ ਕਰਦੇ ਨੇ?
ਹਾਂ, ਗਰੋ ਕਰਨਾ ਬਹੁਤ ਔਖਾ, ਰਲ ਕੇ ਕਰਦੇ ਆ।
ਜੀ।
ਅਸਲ 'ਚ ਸਾਡਾ ਜਿਹੜਾ ਵਿਸ਼ਾ ਹੁੰਦਾ ਨਾ ਘਰੇਲੂ, ਕਿਸ ਤਰ੍ਹਾਂ ਅੱਜ ਕੱਲ੍ਹ ਅਸੀਂ ਫੇਸ ਕਰ ਰਹੇ ਹਾਂ, ਸਾਰੇ ਜਣੇ ਪ੍ਰੋਬਲਮ 'ਚ ਨੇ।
ਹੂੰ, ਬਿਲਕੁਲ ਜੀ, ਬਿਲਕੁਲ।
ਦੁਨੀਆ 'ਚ ਕੋਈ ਇੱਦਾਂ ਦਾ ਨਹੀਂ ਹੈਗਾ ਜਿਹਨੂੰ ਐਂ ਲੱਗਦਾ ਵੀ ਮੇਰੇ ਕੋਈ ਪ੍ਰੋਬਲਮ ਨਹੀਂ ਹੈ।
ਹੂੰ ਹੂੰ,
ਪ੍ਰੋਬਲਮ ਦੀ ਕਿਸਮ ਵੱਖ ਹੋ ਸਕਦੀ ਹੈ, ਪਰ ਪ੍ਰੋਬਲਮ 'ਚ ਸਾਰੇ ਨੇ।
ਯੈਸ, ਅੱਛਾ
ਬਸ ਅਸੀਂ ਉਹ ਜਿੱਦਾਂ ਤੁਸੀਂ ਨਾ ਰਮਜ ਆ, ਅਸੀਂ ਵੀ ਰਮਜ ਫੜ ਲਈ ਵੀ ਘਰਾਂ ਦੇ ਵਿੱਚੋਂ ਕਲੇਸ਼ ਅਸੀਂ ਕਿੱਦਾਂ ਮਿਟਾ ਸਕਦੇ ਹਾਂ, ਕਿੱਦਾਂ ਆਪਾਂ ਡਿਪਰੈਸ਼ਨ ਤੋਂ ਬਾਹਰ ਜਾ ਸਕਦੇ ਹਾਂ।
ਜੀ। ਹੂੰ ਜੀ,
ਜੇ ਬਾਹਰ ਨਿਕਲ ਸਕਦੇ ਆਪਾਂ ਦੂਸਰੇ ਕਿਉਂ ਨਹੀਂ, ਕਿਉਂਕਿ ਹਰ ਪਰੇਸ਼ਾਨ ਹੈ।
ਕਿਉਂ ਨਹੀਂ ਕਰ ਸਕਦੇ, ਬਿਲਕੁਲ।
ਇਸ 'ਚ ਅੱਗੇ ਵਧਦੇ ਵਧਦੇ ਸਾਨੂੰ ਸਬਜੈਕਟ ਮਿਲਦੇ ਰਹੇ, ਕੁਛ ਆਡੀਅੰਸ ਦੱਸਦੀ ਰਹੀ ਸਾਨੂੰ ਕਿ ਸਾਡੇ ਨਾਲ ਆਹ ਪ੍ਰੋਬਲਮ ਆ ਗਈ, ਅਸੀਂ ਕਿੱਦਾਂ ਕਰੀਏ।
ਹੂੰ ਜੀ। ਅੱਛਾ, ਲੋਕ ਤੁਹਾਡੇ ਨਾਲ ਡਿਸਕਸ ਕਰਦੇ ਰਹੇ ਆ ਇਹ?
ਯੈਸ, ਆਪਣੀਆਂ ਪਰਸਨਲ ਕੁਛ ਸਟੋਰੀਜ਼ ਕਰ ਲੈਂਦੇ, ਅਸੀਂ ਡਿਸਕਲੋਜ਼ ਤਾਂ ਨਹੀਂ ਕਰਦੇ ਕਿ ਇਹਨਾਂ ਨੇ ਪਰਸਨਲ ਹੈ।
ਓਕੇ, ਜਾਂ ਨਹੀਂ ਕਰ ਸਕਦੇ, ਬਿਲਕੁਲ ਬਿਲਕੁਲ ਨਹੀਂ ਕਰ ਸਕਦੇ।
ਉਹਨੂੰ ਅਸੀਂ ਥੋੜ੍ਹਾ ਬਹੁਤਾ ਤੜਕਾ ਜਿਹਾ ਲਾ ਦਿੰਦੇ ਹਾਂ, ਉਹ ਸਿੰਪਲ ਦਾਲ ਨੂੰ ਨਾ ਉਹਨੂੰ ਫਰਾਈ ਕਰ ਦਿੰਦੇ ਹਾਂ ਤੇ ਉਹ ਜਿਹੜਾ ਲੋਕਾਂ ਨੂੰ ਇੰਟਰਸਟ ਨਾਲ ਲੋਕੀ ਦੇਖ ਸਕਣ।
ਯੈਸ, ਹਾਂ ਜੀ ਜੀ।
ਔਰ ਖੁਸ਼ੀ ਦੀ ਗੱਲ ਇਹ ਹੈ ਸਾਡੇ ਲਈ, ਅਸੀਂ 150-200 ਦੇ ਕਰੀਬ ਤਾਂ ਲੇਡੀਜ਼ ਦਾ ਸਾਨੂੰ ਪਤਾ ਜਿਹੜੀਆਂ ਸਾਡੀਆਂ ਫਿਲਮਾਂ ਦੇਖ ਕੇ ਡਿਪਰੈਸ਼ਨ ਤੋਂ ਬਾਹਰ ਆ ਗਏ।
ਬਾਹਰ ਆ ਗਈ। ਬੜੀ ਇਹ ਵੀ ਸਮਾਜ ਸੇਵਾ ਕਹਿ ਸਕਦੇ ਜੀ ਵੱਡੀ ਜੀ ਇਹ।
ਆਪਣੇ ਵੱਲੋਂ ਕੋਸ਼ਿਸ਼ ਅਸੀਂ ਕਰ ਰਹੇ ਹਾਂ।
ਜੀ ਚਲੋ ਪ੍ਰਮਾਤਮਾ ਇਸੇ ਦਾ। ਸਰ ਜਿਵੇਂ ਗੱਲ ਕੀਤੀ ਤੁਸੀਂ ਸ਼ੁਰੂਆਤ ਕੀਤੀ ਮੈਮ ਤੁਹਾਡੇ ਨਾਲ, ਬੇਬੇ ਜੀ ਨੂੰ ਵੀ ਅਸੀਂ ਜ਼ਰੂਰ ਯਾਦ ਕਰਾਂਗੇ। 106 ਸਾਲ ਉਮਰ ਉਹਨਾਂ ਨੇ ਨਾ ਬੜੀ ਪ੍ਰਮਾਤਮਾ ਨੇ ਬੜੀ ਲੰਬੀ ਉਮਰ ਦਿੱਤੀ ਤੇ ਸਭ ਤੋਂ ਵੱਡੀ ਗੱਲ ਕਹਿ ਸਕਦੇ ਵੀ ਪ੍ਰਮਾਤਮਾ ਦਾ ਇਹ ਰੰਗ ਸੀਗਾ ਵੀ ਇੱਕ ਦਿਨ ਪਹਿਲਾਂ ਤੁਸੀਂ ਬਰਥਡੇ ਮਨਾਇਆ ਤੇ ਸੈਕਿੰਡ ਡੇ ਨਾ ਉਹ ਮੰਦਭਾਗੀ ਖਬਰ ਜਿਹੜੀ ਆ ਸਾਰਿਆਂ ਦੇ ਸਾਹਮਣੇ ਆਈ ਆ। ਸੋ ਉਹ ਦਰਸ਼ਕ ਜਾਣਨਾ ਚਾਹਣਗੇ ਕੀ ਸਰ ਉਸ ਸਮੇਂ ਹੋਇਆ ਸੀ ਜੀ?
106 ਸਾਲ ਦਾ ਅਸਲ ਦੇ ਵਿੱਚ ਤਾਂ ਇੱਕ ਮਹੀਨਾ ਪਹਿਲਾਂ ਮੇਰੇ ਸਿਸਟਰ ਦੀ ਡੈਥ ਹੋ ਗਈ, ਉਹਦੇ ਨਾਲ ਅਟੈਚ ਬਹੁਤ ਸੀਗੇ।
ਓਕੇ।
ਉਦੋਂ ਤੋਂ ਕੁਛ ਤਾਂ ਕਹਿਣ ਲੱਗੇ ਸੀ ਹੁਣ ਮੈਂ ਜ਼ਿਆਦਾ ਦੇਰ ਮਹਿਮਾਨ ਨਹੀਂ ਹੈ, ਵੀ ਮਹਿਮਾਨ ਵੀ ਮੈਂ ਹੁਣ ਜ਼ਿਆਦਾ ਦੇਰ ਦੀ ਨਹੀਂ ਹੈਗੀ, ਵੀ ਮੇਰਾ ਅੰਤ ਸਮਾਂ ਨੇੜੇ ਆ ਗਿਆ।
ਹਾਂ ਜੀ।
ਅਸੀਂ ਮਜ਼ਾਕ 'ਚ ਪਾ ਪਾ ਕੇ ਕਹਿੰਦੇ ਰਹਿੰਦੇ, ਮੈਂ ਐਵੇਂ ਤੈਨੂੰ ਇਹ ਗੱਲ ਕਹਿੰਦੇ ਨੂੰ ਤਾਂ 30-40 ਸਾਲ ਹੋ ਗਏ, ਕੁਝ ਨਹੀਂ, ਤੂੰ ਰਹਿਣ ਦੇ ਬੇਬੇ, ਤੂੰ ਕਹਿਣਾ ਕੁਝ ਨਹੀਂ ਹੁੰਦਾ।
ਹਾਂ
ਤੇ ਜਨਮ ਦਿਨ ਕਹਿੰਦੇ ਨਹੀਂ ਮੈਂ ਮਨਾਉਣਾ।
ਜੀ।
ਬਿਜਲੀ ਬੋਰਡ ਤੋਂ ਪ੍ਰਧਾਨ ਪ੍ਰਦੀਪ ਸਿੰਘ ਹੋਣੀ ਮੇਰੇ ਬਹੁਤ ਕਰੀਬੀ ਮਿੱਤਰ ਹੈ, ਉਹ ਕੇਕ ਲੈ ਕੇ ਆ ਗਏ।
ਜੀ।
ਮੈਂ ਕਿਹਾ ਵੀ ਬੇਬੇ ਦੁੱਖ ਤਾਂ ਮੰਨ ਲਓ ਆਪਾਂ ਨੂੰ ਆ, ਹੁਣ ਜਿਹੜੇ ਬਾਹਰਲਿਆਂ ਨੂੰ ਆਪਾਂ ਆਪਦੇ ਦੁੱਖ 'ਚ ਦੁਖੀ ਥੋੜ੍ਹੀ ਕਰਨਾ, ਜੇ ਉਹ ਖੁਸ਼ੀ ਨਾਲ ਲੈ ਕੇ ਆਏ ਆਪਾਂ ਕੱਟ ਲਓ।
ਹਾਂ ਬਿਲਕੁਲ। ਹਾਂ ਕੱਟ ਲਈਏ। ਹਾਂ
ਕਹਿੰਦੇ ਚਲ ਠੀਕ ਹੈ, ਆਪਣੇ ਕਮਰੇ 'ਚੋਂ ਆ ਕੇ ਬੈਠੇ, ਕੇਕ ਕੱਟਿਆ, ਆਪ ਆਏ ਤੁਰ ਕੇ, ਐਨ ਸਿਹਤ ਵਧੀਆ ਸੀ, ਤੇ ਆ ਕੇ ਕੇਕ ਕੱਟਿਆ।
ਆਪ ਆਏ ਜੀ? ਆਪ ਆਏ। ਹਾਂ ਮੈਨੂੰ ਪਤਾ ਬਿਲਕੁਲ। ਹਾਂ।
ਰਾਤ ਨੂੰ 9, 9:30 ਵਜੇ ਵੱਜ ਗਏ ਤੇ ਵਧੀਆ ਹੱਸਦੇ ਖੇਡਦੇ, ਕੋਈ ਇੱਦਾਂ ਲੱਗਦਾ ਨਹੀਂ ਸੀ।
ਹੂੰ।
ਸਵੇਰੇ 5:30 ਵਜੇ ਮੈਨੂੰ ਬੁਲਾਇਆ, ਕਹਿੰਦੇ ਗੱਲ ਸੁਣ।
ਜੀ।
ਮੈਂ ਕਿਹਾ ਵੀ ਹਾਂ। ਕਹਿੰਦੇ ਵੀ ਮੇਰਾ ਨਾ ਹਲਕਾ ਜਿਹਾ ਢਿੱਡ ਦੁਖਦਾ, ਤੂੰ ਦਵਾਈ ਆ ਜਮੈਣ ਪਈ ਆ, ਜਮੈਣ ਦੇ ਦੋ। ਜਮੈਣ ਕੋਲ ਰੱਖੀ ਹੁੰਦੀ ਸੀਗੀ।
ਹਾਂ ਹਾਂ ਬਿਲਕੁਲ।
ਚਲੋ ਜਮੈਣ ਦੀ ਚੁੱਕ ਕੇ ਦਿੱਤੀ, ਪਾਣੀ ਨਾਲ ਲਈ, ਤੇ ਕਹਿੰਦੇ ਵੀ ਹੁਣ ਮੈਂ ਪੈ ਜਾਵਾਂ।
ਹੂੰ।
ਮਤਲਬ ਬੈਠੇ ਸੀ, ਇੱਕ ਮੈਡਮ ਨਾਲ ਸੀਗੇ, ਇੱਕ ਪਾਸੇ ਮੈਂ ਫੜਿਆ, ਮੈਂ ਕਿਹਾ ਚੱਲ ਪੈ ਜਾਓ।
ਜੀ। ਹੂੰ।
ਜਦੋਂ ਪਾਇਆ, ਪੈਣ ਸਾਰ ਖਤਮ।
ਹੂੰ। ਉਹ ਅੱਛਾ ਜੀ।
ਕੋਈ ਮਤਲਬ ਇੱਕ ਸਾਹ ਲਿਆ, ਦੂਸਰਾ ਜਦੀ ਖਤਮ।
ਹੂੰ।
ਮੈਂ ਇਹਨੂੰ ਕਿਹਾ, ਮੈਂ ਕਿਹਾ ਬੇਬੇ ਗਈ। ਕੌੜਾ ਬਹੁਤ ਸੀ ਸੁਭਾਅ, ਕਹਿੰਦੇ ਹੌਲੀ ਬੋਲੋ, ਇਹਨੇ ਗਲ ਪੈ ਜਾਣਾ ਉੱਠ ਕੇ ਵੀ ਤੁਸੀਂ ਮੈਨੂੰ ਤੋੜ ਕੇ ਰਾਜੀ ਹੋ ਦੱਸ, ਇਹਨੇ ਬਾਟਣਾ ਨਹੀਂ, ਸਵੇਰ ਤੱਕ ਗਾਲਾਂ ਕੱਢੂ ਆਪਾਂ ਨੂੰ।
ਹਾਂ ਹਾਂ ਬਿਲਕੁਲ। ਹਾਂ
ਮੈਂ ਕਿਹਾ ਵੀ ਨਹੀਂ। ਫਿਰ ਪਹਿਲਾਂ ਤਾਂ ਹੀ ਕਾਫੀ ਦੇਰ ਸੋਚਦੇ ਰਹੇ ਵੀ ਅਸੀਂ ਗੱਲ ਕੀ, ਵੀ ਹਿਲਜੁਲ ਪਤਾ ਹੀ ਨਾ ਲੱਗੇ ਵੀ ਕਰੀਏ ਤਾਂ ਕਰੀਏ ਕੀ।
ਹਾਂ ਹਾਂ।
ਹਿਲਾ ਕੇ ਦੇਖਿਆ ਨਹੀਂ। ਬੀਪੀ, ਮੈਂ ਕਿਹਾ ਚਲ ਬੀਪੀ ਚੈੱਕ ਕਰਦੇ ਹਾਂ। ਬੀਪੀ ਚੈੱਕ ਕੀਤਾ, ਬੀਪੀ 0। ਮੈਂ ਕਿਹਾ ਲੈ ਦੱਸ, ਸਾਨੂੰ ਆਏ ਨਹੀਂ ਆਇਆ ਵੀ ਇਹ ਖਤਮ ਹੋ ਗਏ, ਤੇ ਸਾਨੂੰ ਆਏ ਲੱਗਾ ਬੀਪੀ ਦੀ ਮਸ਼ੀਨ ਖਰਾਬ ਹੋ ਗਈ ਇਸ ਤਰ੍ਹਾਂ ਦੇ।
ਖਰਾਬ ਓਏ ਹੋਏ।
ਪਰ ਫਿਰ ਹੌਲੀ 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 ਰਿਅਲਾਈਜ਼ ਤਾਂ ਹੋ ਗਿਆ, ਫਿਰ ਡਾਕਟਰ ਨੂੰ
ਆ ਚਲੋ ਉਹ ਹਾਂ ਪਰ
ਉਹਨਾਂ ਦੀ
ਬੁਲਾਇਆ।
ਹਾਂਜੀ।
ਐਕਚੁਅਲੀ ਇੱਕ ਕੁਆਲਿਟੀ ਸੀਗੀ, ਉਹਨਾਂ ਨੂੰ ਨਾ ਫਿਲਮਾਂ 'ਚ ਕੰਮ ਕਰਨ ਦਾ ਬਹੁਤ ਸ਼ੌਂਕ ਸੀ।
ਅੱਛਾ ਜੀ।
ਬਹੁਤ ਜੇ ਨਹੀਂ ਸੀ ਕਰਦੇ ਤਾਂ ਲੜ ਪੈਂਦੇ ਸੀਗੇ।
ਔਰ ਜਦੋਂ
ਅੱਛਾ ਵੀ ਮੈਨੂੰ ਵੀ ਨਾਲ ਲਓ।
ਹਾਂ ਵੀ ਮੈਂ
ਅਸੀਂ ਕਿਤੇ ਜਦੋਂ ਨਹੀਂ ਲੈਂਦੇ ਸੀ ਨਾ ਉਹਨਾਂ ਨੂੰ ਫਿਲਮ ਦੇ ਵਿੱਚ, ਤਾਂ ਸਾਡੇ ਨਾਲ ਲੜ ਪੈਂਦੇ ਸੀ, ਤੁਸੀਂ ਅੱਜ ਮੇਰਾ ਸੀਨ ਕਿਉਂ ਨਹੀਂ ਲਿਆ।
ਹਾਂ।
ਭੈਣ ਜੀ ਨੂੰ ਕੰਪਲੇਂਟ ਕਰਦੇ ਸੀ ਚੰਡੀਗੜ੍ਹ ਵਾਲੇ ਨਾਲ, ਦੇਖ ਲਾ ਜਗੀਰੋ, ਮੈਨੂੰ ਉਹਨਾਂ ਨੇ ਭੈਣ ਜੀ ਦਾ ਨਾਂ ਜਗੀਰ ਕੌਰ ਸੀਗਾ, ਜਗੀਰੋ ਇਹਨਾਂ ਲੈ ਆਏ ਜਰਾ ਕੰਨ ਖਿੱਚਣਾ।
ਅੱਛਾ ਅੱਛਾ ਜੀ। ਹਾਂ ਜਗੀਰੋ ਜੀ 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 ਜੀ।
ਜਦੋਂ ਮੈਂ ਫਸਟ ਟਾਈਮ ਫਿਲਮ 'ਚ ਕੰਮ ਕੀਤਾ ਸੀ ਨਾ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਹੁਣ ਬੇਬੇ ਨੂੰ ਦੱਸੋਗੇ, ਬੇਬੇ ਨੇ ਮੇਰੇ ਮਗਰ ਪੈ ਜਾਣਾ ਵੀ ਤੂੰ ਤਾਂ ਕਰਦਾ ਹੀ ਸੀ, ਵੀ ਚੱਲ ਇਹ ਵੀ ਨਾਲ ਹੁਣ ਕਰਨ ਲੱਗ ਗਈ।
ਜੀ। ਹਾਂ ਨਾ ਹਾਂ ਹਾਂ ਬਿਲਕੁਲ।
ਤੇ ਮੈਂ ਡਰਦੀ ਡਰਦੀ ਜਾ ਕੇ ਨਾ ਵੀ ਬੇਬੇ ਨੂੰ ਫਿਲਮ ਦਿਖਾਈ, ਮੈਂ ਕਿਹਾ ਲੈ ਵੀ ਹੁਣ ਤਾਂ ਗਾਲਾਂ ਪੱਕੀਆਂ। ਤੇ ਫਿਲਮ ਦੇਖ ਕੇ ਕਹਿੰਦੇ ਤੈਨੂੰ ਸ਼ਰਮ ਨਹੀਂ ਆਈ, ਕਹਿੰਦੇ ਤੂੰ ਕੱਲੀ ਕਰੇ, ਕਹਿੰਦੇ ਮੈਨੂੰ ਨਹੀਂ ਸੀ ਤੁਸੀਂ ਵਿੱਚ ਲੈਣਾ, ਮੈਨੂੰ ਵੀ ਕਹਿੰਦੇ ਕਰ
ਅੱਛਾ।
ਜਦੋਂ ਮੈਂ ਵੀ ਤਾਂ ਵਿਹਲੀ ਹੁੰਦੀ ਆ।
ਜੀ ਜੀ।
ਤੇ ਬਸ ਫਿਰ ਉਹ ਜੁਆਇਨ ਕੀਤਾ। ਫਿਰ ਤਾਂ ਉਹਨਾਂ ਦੀਆਂ ਅੰਮੜੀ ਦਾ ਜਾਇਆ ਪੇਕੇ ਦੇ ਮਾਵਾਂ ਨਾਲ ਬਹੁਤ ਜ਼ਿਆਦਾ ਤੁਰ ਜਾ ਬਣੇ ਕੁਮਾਰ ਤੇ ਮਾਮਾ ਮਿਲੀਅਨਸ ਦੇ ਵਿੱਚ ਗਈਆਂ।
ਹੂੰ ਹੂੰ। ਬਿਲਕੁਲ।
ਪ੍ਰਿੰਸੀਪਲ ਚਮਕੌਰ ਸਿੰਘ ਨਾਲ ਅੰਮੜੀ ਦਾ ਜਾਇਆ ਕੀਤੀ, ਬਹੁਤ ਅੱਛਾ ਰਿਸਪੌਂਸ।
ਹਾਂਜੀ। ਪਰ ਮੈਂ ਇੱਕ ਕਹਿ ਸਕਦਾ ਵੀ ਤੁਹਾਡਾ ਪਰਿਵਾਰ ਨੂੰ ਪਰਮਾਤਮਾ ਵੱਲੋਂ ਬਖਸ਼ ਹੈਗੀ ਹੈ, ਜਿਵੇਂ ਨਾ 106 6 ਸਾਲ ਦੀ ਉਮਰ ਤੇ ਆਪਣੇ ਆਪ ਨੂੰ ਆਪ ਹੀ ਤੁਰਨਾ ਫਿਰਨਾ ਨਾ।
ਹਾਂ, ਗੋਡ ਗਿਫਟਡ ਚੀਜ਼ ਆ। ਹਾਂਜੀ, ਇੰਟਰਸਟਿੰਗ ਗੱਲ ਧੁੰਨਾ ਜੀ ਇਹ ਹੈ ਕਿ ਵੱਡੀ ਬੇਬੇ ਨੇ ਆਪਣਾ ਫਿਲਮੀ ਸਫ਼ਰ ਹੈ ਜਿਹੜਾ 103 ਸਾਲ ਦੀ ਉਮਰ 'ਚ ਸ਼ੁਰੂ ਕੀਤਾ।
ਅੱਛਾ ਜੀ, ਅੱਛਾ, 103 ਸਾਲ ਦੀ ਇਸ ਉਮਰ ਦਾ ਬੰਦਾ ਵੈਸੇ ਹੀ ਹੈ ਨਾ ਮੰਜੇ ਤੋਂ ਉੱਠਦਾ ਨਹੀਂ
ਆ 3 ਸਾਲ,
ਹਾਂ, ਪਰ ਚੱਲਦੇ ਫਿਰਦੇ ਸੀ ਵਧੀਆ।
ਹੈਗਾ। ਆਪ ਹੀ ਸਾਰਾ ਕੁਛ ਆਪ ਹੀ ਕਰਦੇ ਸੀ ਆਪਣਾ।
ਹਾਂ, ਕੋਈ ਪਰਹੇਜ਼ ਨਹੀਂ, ਵਧੀਆ ਪੀਜ਼ਾ, ਬਰਗਰ, ਨੂਡਲਜ਼, ਪਨੀਰ ਦੇ ਪਕੌੜੇ, ਕੋਈ ਏਦਾਂ ਪਰਹੇਜ਼ ਕੋਈ ਨਹੀਂ ਰੱਖਿਆ ਉਹਨਾਂ ਨੇ ਐਂਡ ਤੱਕ।
ਅੱਛਾ ਜੀ। ਅੱਛਾ। ਜੀ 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 ਜੀ। ਸਰ, ਜਿਵੇਂ ਤੁਸੀਂ ਵੱਖ-ਵੱਖ ਸੰਦੇਸ਼ ਦਿੰਦੇ ਹੋ ਲੋਕਾਂ ਨੂੰ, ਬੜੀ ਸਮਾਜ ਦੇ ਵਿੱਚ ਗੱਲ ਤੁਰਦੀ ਆ ਵੀ ਨਸ਼ੇ ਤੋਂ ਨੌਜਵਾਨਾਂ ਨੂੰ ਰਹਿਤ ਕੀਤਾ ਜਾਵੇ, ਨਸ਼ੇ 'ਤੇ ਕੁੜੀਆਂ ਵੀ ਲੱਗ ਚੁੱਕੀਆਂ ਨੇ। ਹਾਲਾਂਕਿ ਇਹ ਬਹੁਤ ਗੰਭੀਰ ਵਿਸ਼ਾ, ਇਹ 'ਤੇ ਵੀ ਚਰਚਾ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਇਸ ਤੋਂ ਵੱਡਾ ਇੱਕ ਨਸ਼ਾ ਜਿਹੜਾ ਭਵਿੱਖ ਵਿੱਚ ਬੜਾ ਖਤਰਨਾਕ ਬਣਨ ਜਾ ਰਿਹਾ ਸੋਸ਼ਲ ਮੀਡੀਆ 'ਤੇ, ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਕੁੜੀਆਂ, ਛੋਟੀ ਛੋਟੀਆਂ ਬੱਚੀਆਂ ਹੈ ਨਾ ਐਕਟ ਕਰਦੀਆਂ ਨੇ, ਆਪਾਂ ਸੋਸ਼ਲ ਮੀਡੀਆ ਖੋਲ੍ਹਦੇ ਤਾਂ ਅੱਗੇ ਉਹ ਚੀਜ਼ਾਂ ਆ ਜਾਂਦੀਆਂ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂ, ਇਹ ਬੜੀ ਦੁਖਦਾਈ ਗੱਲ ਹੈ ਔਰ ਵਾਕਈ ਇਹ ਸਭ ਤੋਂ ਵੱਧ ਅੱਜ ਕੱਲ੍ਹ ਦੇ ਜ਼ਮਾਨੇ 'ਚ ਗੰਭੀਰ ਚਿੰਤਾ ਦਾ ਵਿਸ਼ਾ, ਜਿਹੜੀ ਹਰ ਪਰਿਵਾਰ ਨੂੰ, ਹਰ ਮਾਂ-ਬਾਪ ਨੂੰ ਇਹਦੇ ਵੱਲ ਸੋਚਣਾ ਜ਼ਰੂਰ ਚਾਹੀਦਾ, ਕਿਉਂਕਿ ਪਹਿਲਾਂ ਚਾਅ ਚਾਅ 'ਚ ਛੋਟਾ ਬੱਚਾ ਨੱਚਦਾ ਟੱਪਦਾ ਬਹੁਤ ਸੋਹਣਾ ਲੱਗਦਾ, ਕਿਊਟ ਜਿਹਾ ਲੱਗਦਾ, ਪਰ ਜਿਵੇਂ ਜਿਵੇਂ ਖਾਸ ਕਰਕੇ ਲੜਕੀ ਜਿਵੇਂ ਜਿਵੇਂ ਅੱਗੇ ਅੱਗੇ ਵੱਧਦੀ ਆ ਤੇ ਅਸ਼ਲੀਲ ਜਿਹੇ ਗਾਣੇ, ਮਤਲਬ ਜਿਹਨੂੰ ਆਪਾਂ ਸ਼ਬਦਾਂ 'ਚ ਐਕਸਪਲੇਨ ਵੀ ਨਹੀਂ ਕਰ ਸਕਦੇ, ਅਸੱਭਿਅਕ ਜਿਹਾ ਜਿਹੜਾ ਉਹਦਾ ਦਿੱਖ ਹੈ, ਪਹਿਲਾਂ ਪਹਿਲ ਵਧੀਆ ਲੱਗਦਾ, ਪਰ ਉਸ ਤੋਂ ਅੱਗੇ ਜਦੋਂ ਕਾਂਡ ਹੁੰਦੇ ਨੇ, ਉਹਨੂੰ ਮਿਸਯੂਜ਼ ਕੀਤਾ ਜਾਂਦਾ ਉਸ ਕਲਿੱਪਸ ਨੂੰ, ਫਿਰ ਜਿਹੜਾ ਉਹਦਾ ਅੰਤ ਹੈ ਦੋ ਹੀ ਰਹਿ ਜਾਂਦੇ ਆ, ਬਲਕਿ ਦੋ ਕਿਉਂ, ਇੱਕੋ ਹੀ ਰਹਿ ਜਾਂਦਾ, ਉਹ ਸੁਸਾਈਡ, ਆਪਣੇ ਆਪ ਨੂੰ ਖਤਮ ਕਰ।
ਹੂੰ ਹੂੰ। ਜੀ। ਬਿਲਕੁਲ। ਹਾਂ। ਬਿਲਕੁਲ। ਬਿਲਕੁਲ। ਹਾਂ, ਪਹਿਰਾਵਾ ਵੀ ਉਹੋ ਜਿਹਾ ਹੋ ਜਾਂਦਾ ਵਾ। ਹਾਂ। ਹੂੰ। ਯੈਸ। ਹੂੰ ਹੂੰ। ਪਰ ਇਹ 'ਤੇ ਦੇਖਿਆ ਜਾਵੇ ਸਰਕਾਰਾਂ ਕੋਈ ਗੰਭੀਰਤਾ ਨਜ਼ਰ ਨਹੀਂ ਆ ਰਹੀ, ਸਰਕਾਰਾਂ ਹੀ ਛੱਡੋ, ਕੋਈ ਵੀ ਗੰਭੀਰ ਨਜ਼ਰ ਨਹੀਂ ਆ ਰਿਹਾ ਇਸ ਵਿਸ਼ੇ ਦੇ ਉੱਤੇ ਲੈ ਕੇ ਆਪ। ਹੂੰ ਹੂੰ
ਨਹੀਂ, ਹੁਣ ਜਾਗਰੂਕ ਹੋ ਚੁੱਕੀ ਹੈ ਸਰਕਾਰ, ਆਪਣੇ ਤੌਰ ਤੇ ਕਰ ਰਹੀ ਹੈ, ਪਰ ਆਪਣੇ ਜਿਹੜੇ ਪਰਿਵਾਰ ਹੈ ਨਾ, ਉਹ ਵੀ ਜਾਗਰੂਕ ਹੋ ਰਹੇ ਆ।
ਹੂੰ ਹੂੰ
ਹੁਣ ਸਪੋਰਟਸ ਨੂੰ ਇਨਕਰੇਜ ਕਰ ਰਹੇ ਇਸ ਵਾਰੀ, ਚਲੋ ਸਾਡੇ ਫਿਰ ਵੀ ਕਾਫੀ ਆਏ ਨੇ ਮੈਡਲਸ।
ਹੂੰ। ਜੀ
ਆਪਾਂ ਬੱਚਿਆਂ ਨੂੰ ਇੱਕ ਸੀਮਤ ਕਰਕੇ ਧਰ ਦਿੱਤਾ, ਉਹਨਾਂ ਨੂੰ ਮੋਬਾਈਲ ਤੱਕ ਫਿਕਸ ਕਰ ਦਿੱਤਾ ਵੀ ਤੇਰੀ ਇਹੀ ਦੁਨੀਆ।
ਜੀ।
ਕਿਉਂਕਿ ਇਹਦੇ ਲਈ ਖੁਦ ਆਪਾਂ ਵੀ ਜ਼ਿੰਮੇਵਾਰ ਆ।
ਬਿਲਕੁਲ, ਉਹ ਤਾਂ ਹੈ ਹੀ ਹੈ।
ਹੂੰ।
ਜਦੋਂ ਬੱਚਾ ਐਕਚੁਅਲੀ ਛੋਟਾ ਹੁੰਦਾ ਹੈ ਨਾ, ਤਾਂ ਆਪਾਂ ਆਪਣੇ ਆਪ ਤੋਂ ਮਤਲਬ ਪਿੱਛਾ ਛਡਾਉਣ ਲਈ ਬੱਚੇ ਦੇ ਹੱਥ ਤੇ ਮੋਬਾਈਲ,
ਜੀ। ਬਹੁਤ ਹੁੰਦਾ, ਇਹੀ ਹੁੰਦਾ।
ਰੋਟੀ ਤਾਂ
ਖਾਣਾ
ਹਾਂ,
ਖਵਾਉਣੀ ਆ ਲੈ ਵੀ
ਖਵਾਉਣਾ ਤਾਂ ਵੀ ਬੱਚੇ ਨੂੰ
ਮੋਬਾਈਲ, ਹਾਂ
ਹਾਂ,
ਮੋਬਾਈਲ, ਜੇ ਆਪਾਂ ਕਿਸੇ ਨਾਲ ਗੱਲ ਕਰ ਰਹੇ ਹਾਂ ਬੱਚਾ ਆਪਾਂ ਨੂੰ ਡਿਸਟਰੈਕਟ ਕਰ ਰਿਹਾ ਤਾਂ ਵੀ ਮੋਬਾਈਲ।
ਬਿਲਕੁਲ। ਯੈਸ, ਤਾਂ ਮੋਬਾਈਲ।
ਇਹ ਐਕਚੁਅਲੀ ਬੱਚੇ ਦੀ ਗਲਤੀ ਨਹੀਂ, ਇਹ ਪੇਰੈਂਟਸ ਦੀ ਗਲਤੀ ਹੁੰਦੀ ਹੈ ਵੀ ਅਸੀਂ ਖੁਦ ਉਹਨਾਂ ਨੂੰ ਮੋਬਾਈਲ ਦਿੰਦੇ ਹਾਂ।
ਜ਼ਿੰਮੇਵਾਰੀ ਤੋਂ ਭੱਜ ਰਹੇ ਹਾਂ ਅਸੀਂ ਆਪਣੀਆਂ, ਅਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹਾਂ।
ਤੇ ਫਿਰ ਉਹ ਅੱਗੇ ਅੱਗੇ ਉਹਨੇ ਵਧਣਾ ਹੀ ਆ।
ਹੂੰ ਹੂੰ। ਬਿਲਕੁਲ ਜੀ।
ਤੇ ਪਰ ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ, ਉਹਨੂੰ ਫਿਜ਼ੀਕਲ ਐਕਟੀਵਿਟੀਜ਼ ਵੱਲ ਪ੍ਰੇਰਿਤ ਕਰਨਾ ਚਾਹੀਦਾ, ਨਾਲੇ ਬਿਮਾਰੀਆਂ ਤੋਂ ਬਚੂ, ਨਾਲੇ ਹੋਰ ਕਿੰਨੇ ਬ੍ਰੇਨ ਤੌਰ ਤੇ ਡੈਡ ਕਿੰਨੇ ਹੋ ਰਹੇ, ਦਿਮਾਗੀ ਤੌਰ ਤੇ ਬੱਚੇ ਅਵਿਕਸਿਤ ਹੋ ਰਹੇ ਨੇ।
ਹੂੰ। ਜੀ ਜੀ।
ਤੇ ਪਰ ਜੇ ਗਲਤ ਲੱਗਦਾ ਤਾਂ ਮਾਂ-ਬਾਪ ਉਹਨੂੰ ਹੱਲਾਸ਼ੇਰੀ ਨਹੀਂ ਦੇਣੀ ਚਾਹੀਦੀ, ਉਹਨੂੰ ਬੱਚਿਆਂ ਨੂੰ ਰੋਕਣ ਤੇ ਟੋਕਣਾ ਵੀ ਚਾਹੀਦਾ, ਕਿਉਂਕਿ ਬੱਚੇ ਦਾ ਨਾ ਸਮਝ, ਉਹਨਾਂ ਨੂੰ ਤਾਂ ਪਤਾ ਨਹੀਂ, ਉਹਨਾਂ ਨੂੰ ਵਾਹ ਵਾਹ ਯਾਰ ਉਹਨਾਂ ਨੂੰ ਲਾਈਕਸ ਦਿਸ ਰਹੇ ਆ, ਪਰ ਅੰਦਰੋਂ ਅੰਦਰੀ ਲੋਕ ਕਿੰਨੇ ਜੈਲਸੀ ਤੇ ਉਹਨਾਂ ਦਾ ਨਜਾਇਜ਼ ਫਾਇਦਾ ਉਠਾਉਣ ਲਈ ਤਿਆਰ ਬੈਠੇ ਆ, ਉਹ ਤਾਂ ਉਹਨਾਂ ਨੂੰ ਪਤਾ ਹੀ ਨਹੀਂ।
ਜੀ। ਟੋਕਣਾ ਚਾਹੀਦਾ, ਬਿਲਕੁਲ ਜੀ। ਹੂੰ ਹੂੰ ਠਾ ਰਹੇ ਆ, ਬਿਲਕੁਲ ਜੀ। ਭਵਿੱਖ ਤੁਸੀਂ ਕੀ ਦੇਖਦੇ ਹੋ ਇਹਦਾ? ਜੇ ਮੰਨ ਲਓ ਰੱਬ ਕਰੇ ਇਹ ਚੀਜ਼ ਬੰਦ ਹੋਣੀ ਚਾਹੀਦੀ ਆ, ਜੇ ਬੰਦ ਨਾ ਹੋਈ ਤੁਸੀਂ ਭਵਿੱਖ ਕੀ ਦੇਖਦੇ ਹੋ ਇਸ ਚੀਜ਼ ਦਾ?
ਦੇਖੋ, ਇਹ ਬਹੁਤ ਵਿਸਤ੍ਰਿਤ ਜਿਹਾ ਸਵਾਲ ਹੈਗਾ, ਇਹਨੂੰ ਆਪਾਂ ਸ਼ਾਰਟ 'ਚ ਜਵਾਬ ਹੀ ਨਹੀਂ ਦੇ ਸਕਦੇ, ਪਰ ਇਹਦਾ ਅਲਟਰਨੇਟਿਵ ਹੋਣਾ ਚਾਹੀਦਾ।
ਹੂੰ। ਨਹੀਂ ਦੇ ਸਕਦੇ, ਬਿਲਕੁਲ।
ਜੇ ਪੋਜ਼ਿਟਿਵ ਸਾਈਡ ਬੱਚਿਆਂ ਨੂੰ ਲਾਉਣਾ ਚਾਹੀਦਾ, ਇਹ ਨੈਗੇਟਿਵ ਹੈ।
ਹਾਂ, ਯੈਸ, ਹਾਂ ਹਾਂ, ਬਿਲਕੁਲ। ਹੁਣ ਤੁਸੀਂ ਵੀ ਕਰਦੇ ਹੋ, ਤੁਸੀਂ ਪੋਜ਼ਿਟਿਵ, ਭਾਵੇਂ ਵੱਡੀ ਰੀਲ ਹੈ, ਛੋਟੀ ਰੀਲ ਆ, ਵੱਡਾ ਪ੍ਰੋਗਰਾਮ ਆ, ਛੋਟਾ ਮੈਸੇਜ ਦੇਣਾ ਚਾਹੀਦਾ, ਜ਼ਰੂਰੀ ਹੋਣਾ ਚਾਹੀਦਾ।
It's not. ਹਾਂ, ਅਸੀਂ ਪੋਜ਼ਿਟਿਵ ਦੇਖ ਲਓ, ਅਸੀਂ ਕਿਸੇ ਦੌੜ 'ਚ ਸ਼ਾਮਲ ਨਹੀਂ ਹੋਏ ਹੈਗੇ, ਨਾ ਅਸੀਂ ਭੱਜ ਦੌੜ ਕਰਕੇ ਫਿਲਮਾਂ ਬਣਾਈਆਂ।
ਹਾਂ ਜੀ।
ਅਸੀਂ ਜਿਹੜੀ ਇੰਨੇ ਸਾਲਾਂ ਤੋਂ ਚੱਲਦੇ ਨਿਰੰਤਰ ਇਹੀ ਹੈ ਵੀ ਕੋਈ ਮੈਸੇਜ ਦਈਏ ਜਿਹਦੇ ਤੋਂ ਫੈਮਲੀਆਂ ਜਾਂ ਬੱਚੇ ਕੁਝ ਸਿੱਖ ਸਕਣ, ਤਬਾਹ ਨਾ ਹੋਣ।
ਯੈਸ। ਹੂੰ। ਜੀ। ਹੂੰ।
ਅਦਰਵਾਈਜ਼ ਤੂੰ ਤੂੰ ਮੈਂ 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 ਕਰਕੇ ਤਾਂ ਜੋ ਮਰਜ਼ੀ ਪਾਈ ਜਾਓ, ਜੋ ਗੰਦ ਮਰਜ਼ੀ ਪਰੋਸੀ ਜਾਈਏ, ਕਿਤੋਂ ਤਾਂ ਕਿਤੇ ਬੰਦਾ ਪਹੁੰਚ ਜਾਂਦਾ।
ਜੀ,
ਪਰ ਇਹ ਜੀ 4 ਦਿਨ ਦੀ ਜ਼ਿੰਦਗੀ ਹੁੰਦੀ ਹੈ, ਉਸ ਤੋਂ ਬਾਅਦ ਸਾਰੀ ਹਨੇਰੀ ਰਾਤ ਹੀ ਰਾਤ ਹੈ।
ਬਿਲਕੁਲ। ਜੀ ਜੀ।
ਬੱਚਿਆਂ ਨੂੰ ਬਚਾ ਕੇ ਰੱਖਣਾ ਚਾਹੀਦਾ, ਇਹਨਾਂ ਨੂੰ ਸੰਭਾਲਣ ਦਾ ਵੇਲਾ ਉਹ ਬੜਾ ਜ਼ਰੂਰੀ ਹੈ।
ਹੂੰ। ਜੀ।
ਜਿਹਨੇ ਬੱਚਿਆਂ ਤੋਂ ਉਹ ਵੇਲਾ ਨਾ ਨਾ ਸਾਂਭਿਆ, ਉਹਨਾਂ ਨੇ ਬੱਚਿਆਂ ਨੇ ਤਾਂ ਤਬਾਹ ਹੋਣਾ ਹੀ ਹੋਣਾ।
ਹੂੰ।
ਜੇ ਬੱਚੇ ਨਹੀਂ ਰਹੇ ਫਿਰ ਮਾਂ-ਬਾਪ ਤਾਂ ਜਿਉਂਦੇ ਜੀ ਵੈਸੇ ਹੀ ਖਤਮ ਹੋ ਜਾਂਦੇ ਨੇ।
ਮਾਂ ਪਿਓ, ਬਿਲਕੁਲ ਬਿਲਕੁਲ ਸਰ।
ਕਿੰਨੇ ਮਾਂ-ਬਾਪ ਵੀ ਤਾਂ ਮਰਦੇ ਆ ਨਾ ਜਦੋਂ ਇੱਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ।
ਜੀ ਜੀ, ਬਿਲਕੁਲ। ਹੂੰ।
ਬੱਚਿਆਂ ਨੂੰ ਲੱਗਦਾ ਵੀ ਸਾਨੂੰ ਬਹੁਤ ਨੌਲੇਜ ਆ ਗਈ, ਮਾਂ-ਬਾਪ ਸਾਡੇ ਬੇਵਕੂਫ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ।
ਹਾਂ, ਬਿਲਕੁਲ। ਹੂੰ।
ਬਸ ਇਹ ਚੀਜ਼ਾਂ ਇੱਦਾਂ ਕ੍ਰੀਏਟ ਹੁੰਦੀਆਂ,
ਜੀ ਸਰ।
ਔਰ ਇਹ ਅੱਜ ਕੱਲ੍ਹ ਦੀ ਸੱਚਾਈ ਹੈ।
ਜੀ, ਹਾਂਜੀ ਹਾਂਜੀ, ਬਿਲਕੁਲ ਸੱਚਾਈ ਹੈ, ਕੌੜੀ ਸੱਚਾਈ ਜਿਹਨੂੰ ਆਪਾਂ ਨੂੰ ਆਪ ਮੰਨ ਲੈਣਾ ਚਾਹੀਦਾ ਵੀ ਇਹ ਸਾਡੀ ਜ਼ਿੰਮੇਵਾਰੀ ਬਣਦੀ, ਸਾਨੂੰ ਜ਼ਿੰਮੇਵਾਰੀ ਨਿਭਾ ਲੈਣੀ ਚਾਹੀਦੀ ਹੈ ਹੁਣ ਇਹ।
ਕੌੜੀ ਸੱਚਾਈ ਹੈ। ਹਾਂ ਬਿਲਕੁਲ, ਹਰ ਇੱਕ ਮਾਂ-ਬਾਪ ਦਾ ਤਾਂ ਇਹ ਫਰਜ਼ ਬਣਦਾ ਕਿ ਜੇ ਬੱਚਾ ਗਲਤ ਚੱਲਦਾ ਜਾਂ ਰੀਲਾਂ ਵੱਲ ਲੋੜ ਤੋਂ ਵੱਧ ਅਟਰੈਕਟ ਹੋ ਜਾਂਦਾ, ਉਸ ਤੋਂ ਅਗਲੇ ਸਟੈਪ ਵੱਲ ਵੱਧਦਾ, ਅਗਲਾ ਜਿਹੜਾ ਮੀਨਸ ਅਸੱਭਿਅਕ ਹੈਗਾ ਉਸ ਵੱਲ ਵੱਧ ਰਿਹਾ, ਤਾਂ ਉਹਨੂੰ ਅਲਰਟ ਕਰ ਦਿਓ।
ਹੂੰ ਹੂੰ। ਜੀ ਬਿਲਕੁਲ। ਵੀ ਇਹ ਚੀਜ਼, ਹਾਂ
ਉਹਦੀ ਡਰੈਸ ਸੈਂਸ ਹੈ ਜਿਹੜੀ, ਉਹਦੀ ਬਾਡੀ ਲੈਂਗੁਏਜ ਹੈਗੀ, ਉਹਦੇ ਵੱਲ ਧਿਆਨ ਦੇਣਾ ਚਾਹੀਦਾ, ਨਹੀਂ ਤਾਂ ਫਿਰ ਕੱਲ੍ਹ ਨੂੰ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣ ਦਾ ਕੋਈ ਫਾਇਦਾ ਨਹੀਂ।
ਹਾਂ। ਹੂੰ। ਬਿਲਕੁਲ ਸਰ। ਸਰ, ਇੱਕ ਸਵਾਲ ਲਵਾਂਗੇ, ਅੱਜ ਕੱਲ੍ਹ ਘਰੇਲੂ ਝਗੜੇ ਬਹੁਤ ਜ਼ਿਆਦਾ ਵੱਧ ਚੁੱਕੇ ਨੇ, ਉਹਦਾ ਤੁਸੀਂ ਮੋਟੇ ਤੌਰ 'ਤੇ ਕਾਰਨ ਕੀ ਮੰਨਦੇ ਹੋ? ਹਰ ਘਰ, ਜਿਵੇਂ ਤੁਸੀਂ ਸਟਾਰਟਿੰਗ ਤੁਸੀਂ ਗੱਲ ਕੀਤੀ ਹੈ, ਹਰ ਘਰ ਦੇ ਵਿੱਚ ਇਹ ਪ੍ਰੋਬਲਮ ਹੈਗੀ ਹੈ ਜੀ।
ਦੇਖੋ, ਝਗੜੇ ਪਹਿਲੀ ਗੱਲ ਤਾਂ ਪਰਿਵਾਰ ਦਾ ਇੱਕ ਹਿੱਸਾ, ਮੀਆਂ ਬੀਵੀ ਹੋਣਗੇ, ਘਰ ਦੇ ਦੋ ਜੀ ਹੋਣਗੇ, ਦੋ ਭਾਂਡੇ ਹੋਣਗੇ, ਖੜਕਣਗੇ।
ਜੀ ਜੀ।
ਪਰ ਇਹ ਹੈ ਵੀ ਜਿਵੇਂ ਆਮ ਅਸੀਂ ਫਿਲਮਾਂ 'ਚ ਕਹਿੰਦੇ ਹਾਂ, ਪੱਕੇ ਹੀ ਕਹਿੰਦੇ ਹੁੰਦੇ ਹਾਂ ਵੀ ਭਾਂਡੇ ਖੜਕਣ ਤੱਕ ਤਾਂ ਠੀਕ ਹੈ,
ਜਿਵੇਂ ਆਪਾਂ ਡਾਇਲੋਗ ਬੋਲਦੇ ਹੁੰਦੇ ਨਾ।
ਹਾਂ, ਚਿੱਬ ਨਹੀਂ, ਸਹੀ ਗੱਲ ਹੈ।
ਉਹ 'ਚ ਚਿੱਪ ਨਹੀਂ ਪੈਣੀ ਚਾਹੀਦੀ। ਆਪਣੇ ਝਗੜਿਆਂ ਦਾ ਮੁੱਖ ਕਾਰਨ ਤਾਂ ਇਹੀ ਹੈ ਕਿ ਸਾਡੀਆਂ ਇੱਛਾਵਾਂ ਬਹੁਤ ਜ਼ਿਆਦਾ ਵੱਧ ਗਈਆਂ, ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਨੇ, ਪਰ ਉਹਦਾ ਜਿਹੜਾ ਸੋਰਸ ਆ ਬੜਾ ਥੋੜ੍ਹੇ।
ਹੂੰ ਹੂੰ। ਥੋੜਾ ਹੈ, ਬਿਲਕੁਲ।
ਚੀਜ਼ਾਂ ਤਾਂ ਅਸੀਂ ਕਹਿੰਦੇ ਸਾਡੇ ਕੋਲ ਆਹ ਵੀ ਹੋਵੇ, ਆਹ ਵੀ ਹੋਵੇ, ਕੰਮ ਸਾਨੂੰ ਕਰਨਾ ਨਾ ਪਵੇ, ਵਿਹਲਿਆਂ ਨੂੰ ਸਾਰਾ ਕੁਝ ਮਿਲ ਜਾਵੇ।
ਹੂੰ। ਜੀ।
ਜਦੋਂ ਨਹੀਂ ਮਿਲਦਾ ਫਿਰ ਪ੍ਰੋਬਲਮ ਸ਼ੁਰੂ ਹੁੰਦੀ ਹੈ।
ਹੂੰ। ਜੀ।
ਲੇਡੀਜ਼ ਨੂੰ ਖਾਸ ਕਰਕੇ ਉਹ ਕਹਿੰਦੇ ਵੀ ਮੈਨੂੰ ਆਜ਼ਾਦੀ ਚਾਹੀਦੀ ਹੈ, ਪਤਾ ਨਹੀਂ ਕਿਸ ਹੱਦ ਤੱਕ ਆਜ਼ਾਦੀ ਚਾਹੁੰਦੀ ਹੋਣੀ।
ਹਾਂ। ਜੀ।
ਤੇ ਜੈਂਟਸ ਤਰ੍ਹਾਂ ਤਰ੍ਹਾਂ ਦੀਆਂ ਪਾਬੰਦੀਆਂ ਲਾਉਂਦੇ ਆ, ਤੇ ਲੇਡੀਜ਼ ਕੰਮ ਕਰਨ ਦੇ ਮਾਮਲੇ ਦੇ ਵਿੱਚ ਵੀ ਆਮ ਆਪਾਂ ਦੇਖਦੇ, ਜਦੋਂ ਬੰਦਾ ਕਮਾਉਂਦਾ ਤਾਂ ਉਹ ਇਹ ਕਹਿੰਦਾ ਵੀ ਮੇਰੇ ਪਰਿਵਾਰ ਦੇ ਵਿੱਚ ਕਿਸੇ ਨੂੰ ਕੋਈ ਕਮੀ ਨਾ ਹੋਵੇ।
ਹੂੰ। ਹੂੰ ਜੀ।
ਪਰ ਇਹਦੇ ਉਲਟ ਭਾਵੇਂ ਲੇਡੀਜ਼ ਹੈ, ਪਰ ਇਹ ਕੌੜੀ ਇੱਕ ਸੱਚਾਈ ਇਹ ਵੀ ਹੈ, ਜਦੋਂ ਕੋਈ ਕੁੜੀ ਕਮਾਉਂਦੀ ਹੈ, ਤੁਸੀਂ ਨੋਟ ਕਰਿਓ ਕਦੇ, ਉਹ ਇੱਦਾਂ ਕਹਿੰਦੇ ਮੈਂ ਤਾਂ ਸੈਲਫ ਡਿਪੈਂਡੈਂਟ ਹੋ ਗਈ, ਮੈਨੂੰ ਕਿਸੇ ਦੀ ਲੋੜ ਹੀ ਨਹੀਂ ਹੈਗੀ।
ਹੂੰ ਹੂੰ ਯੈਸ, ਲੋੜ ਨਹੀਂ ਹੈਗੀ। ਹਾਂ, ਮੈਂ ਆਪਣੀ ਹੂੰ ਹੂੰ
ਤੇ ਝਗੜੇ ਤਾਂ ਫਿਰ ਉੱਥੇ ਸ਼ੁਰੂ ਹੋ ਗਏ ਨਾ। ਮੈਰਿਜ ਹੋ ਗਈ ਤਾਂ ਉਹਨੇ ਆਪਣੇ ਆਪ ਨੂੰ ਆਜ਼ਾਦੀ ਵੀ ਮੈਂ ਕਮਾਉਂਦੀ ਹਾਂ, ਮੈਨੂੰ ਕਾਹਦੀ ਪਰਵਾਹ ਹੈਗੀ ਆ, ਕਿਉਂਕਿ ਇਹਦੇ ਵਿੱਚ ਸਹਿਣਸ਼ੀਲਤਾ ਤਾਂ ਖਤਮ ਹੈ, ਸਬਰ ਖਤਮ ਹੀ ਹੋ ਗਿਆ।
ਹੂੰ ਜੀ। ਹੂੰ
ਫਿਰ ਮਾੜੀ ਜਿਹੀ ਗੱਲ ਮਜ਼ਾਕ 'ਚ ਵੀ ਕਹੀ ਹੋਈ ਤਾਂ ਭਾਂਬੜ ਮੱਚ ਕੇ ਨਿਕਲਦੇ, ਫਿਰ ਤਾਂ ਕਲੇਸ਼ ਪੈਣਾ ਹੀ ਪੈਣਾ।
ਹੂੰ ਹੂੰ ਸੋਸ਼ਲ ਮੀਡੀਆ ਨੂੰ ਕਿੰਨਾ ਕੁ ਤੁਸੀਂ ਕਾਰਨ ਮੰਨਦੇ ਹੋ?
ਮੁੱਖ ਕਾਰਨ ਤਾਂ ਇਹੀ ਹੈ।
ਕਿਉਂਕਿ ਸਾਡੀ ਜਿਹੜੀ ਜਿਵੇਂ ਤੁਸੀਂ ਇਹ ਕੰਮ ਨਹੀਂ ਕਰਦੀਆਂ ਕਿ ਬੀਬੀਆਂ, ਉਹ ਸਾਰੇ ਜਿਹੜੀ ਮੋਬਾਈਲ 'ਤੇ ਲੱਗੇ ਰਹਿੰਦੀਆਂ ਹਨ ਸਰ, ਉਹਨੂੰ ਕਿੰਨਾ ਕੁ ਜ਼ਿੰਮੇਵਾਰ ਸਮਝਦੇ ਹੋ ਤੁਸੀਂ?
ਮੈਂ ਤਾਂ ਵੈਸੇ ਕਾਫੀ ਹੱਦ ਤੱਕ ਸੋਸ਼ਲ ਮੀਡੀਆ ਨੂੰ ਜ਼ਿੰਮੇਵਾਰ ਹੀ ਠਹਿਰਾਉਣਾ 90%, ਕਿਉਂਕਿ ਜੋ ਦੇਖਦੇ ਆ ਉਹ ਅਡੋਪਟ ਕਰਦੇ ਸਾਰਾ।
ਹੂੰ ਜੀ। ਹਾਂ ਹਾਂ
ਮੰਨ ਲਓ ਅਸੀਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਨਾ, ਕੋਈ ਨੈਗੇਟਿਵ ਰੋਲ ਕਰਦੇ ਆ, ਇਹ ਸਾਊ ਜੀ ਲੇਡੀ ਦਾ ਮੈਂ ਇੱਦਾਂ, ਤਾਂ ਲੋਕੀ ਮੈਨੂੰ ਗਾਲਾਂ ਕੱਢਦੇ ਆ, ਉਹ ਤੈਨੂੰ ਅਕਲ ਨਹੀਂ, ਤੂੰ ਇਹਨੂੰ ਤੰਗ ਕੀਤਾ ਪਿਆ ਤੂੰ ਇਹ, ਮਤਲਬ ਕੋਈ ਉਹਨਾਂ ਦੇ ਰਿਐਕਟ ਕਿੱਦਾਂ ਹੁੰਦਾ।
ਹਾਂ ਹਾਂ, ਬਿਲਕੁਲ। ਯੈਸ, ਉਹ ਤੁਹਾਡਾ ਨਾ ਉਹ ਫੇਸ ਉਹੋ ਜਿਹਾ, ਤੁਹਾਡਾ ਕਿਰਦਾਰ
ਯੈਸ,
ਦੋਵੇਂ ਐਕਚੁਅਲੀ ਦੋਵੇਂ ਪਹਿਲੂ ਹੁੰਦੇ ਨੇ, ਹਨਾ।
ਉਹੋ ਜਿਹਾ ਬਣਾ ਲੈਂਦੇ ਆ।
ਇਹ ਜ਼ਰੂਰੀ ਨਹੀਂ ਕਿ ਲੇਡੀਜ਼ ਮਤਲਬ
ਹਾਂ ਹਾਂ
ਨਹੀਂ, ਸੋਸ਼ਲ
ਕੰਮ ਨਹੀਂ ਕਰਦੀਆਂ।
ਹਾਂ
ਹਾਂ, ਕਿਉਂਕਿ
ਮੀਡੀਆ ਦਾ ਅਸਰ ਕਿੰਨਾ ਤੇਜ਼ੀ ਨਾਲ ਹੁੰਦਾ,
ਹਾਂ,
ਬਹੁਤ ਸਾਰੀਆਂ ਲੇਡੀਜ਼ ਫੈਮਿਲੀ 'ਚ ਐਡਜਸਟ ਹੋਣਾ ਚਾਹੁੰਦੀਆਂ, ਪਰ ਫੈਮਿਲੀ ਅੱਗੇ ਇਦਾਂ ਦੀ ਹੁੰਦੀ ਆ ਵੀ ਉਹ ਐਡਜਸਟ ਨਹੀਂ ਹੋ ਪਾਉਂਦੀਆਂ, ਕੋਆਪਰੇਸ਼ਨ ਨਹੀਂ ਮਿਲਦੀ।
ਚਾਹੁੰਦੀ ਜੀ, ਬਿਲਕੁਲ। ਹਾਂ
ਕਿਉਂਕਿ ਜਦੋਂ ਇੱਕ ਕੁੜੀ ਕਹਿ ਲਓ ਕਿ ਇਕੱਲੀ ਆਪਦਾ ਪਰਿਵਾਰ ਛੱਡ ਕੇ ਸਹੁਰੇ ਪਰਿਵਾਰ 'ਚ ਆਉਂਦੀ, ਸਾਰੇ ਮੈਂਬਰਾਂ ਦੀ ਨਾ ਸਹੀ, ਬਟ ਉਹ ਆਪਦੇ ਹਸਬੈਂਡ ਦੀ ਕੋਆਪਰੇਸ਼ਨ ਤਾਂ ਚਾਹੁੰਦੀ ਆ ਨਾ ਵੀ ਮੇਰਾ ਹਸਬੈਂਡ ਮੇਰੇ ਨਾਲ ਕੋਆਪਰੇਟ ਕਰੇ।
ਜੀ। ਹਾਂ ਜੀ, ਬਿਲਕੁਲ। ਹਾਂ ਹਾਂ,
ਬਟ ਜਦੋਂ ਉਹ ਚੀਜ਼ਾਂ ਨਹੀਂ ਮਿਲਦੀਆਂ ਤਾਂ ਵੀ ਕਲੇਸ਼ ਦਾ ਰੂਪ ਮਤਲਬ ਉਹਦੇ ਤੋਂ ਵੀ ਹੁੰਦਾ ਮਿਲਦਾ।
ਤਾਂ ਵੀ ਫਿਰ ਬਿਲਕੁਲ ਬਿਲਕੁਲ ਜੀ, ਸਹੀ ਹੈ ਜੀ।
ਮਤਲਬ ਮੌਕਾ ਤਾਂ
ਤੇ ਬਾਕੀ ਨੌ ਸੱਸ ਵਾਲਾ ਤਾਂ ਕਹਿੰਦੇ ਆ ਵੀ ਕਹਿ ਦਿੰਦੇ ਆ ਨਾ ਵੀ ਜਾਂ ਸੱਸ ਚੰਗੀ ਹੋਵੇ, ਨਹੀਂ ਤਾਂ ਫੋਟੋ 'ਚ ਟੰਗੀ ਹੋਵੇ।
ਪਰ
ਹਾਂ
ਬਟ ਇਹ ਨਹੀਂ ਹੋਣਾ, ਜਿੱਥੇ ਬੰਦਾ ਆਪਦੀ ਮਾਂ ਦੀ ਡੈਥ
ਹਾਂ,
ਹਾਂ ਹਾਂ ਜਾ
ਨਹੀਂ ਬਰਦਾਸ਼ਤ ਕਰ ਸਕਦਾ, ਉੱਥੇ ਆਪਾਂ ਆਪਦੀ ਸੱਸ ਦੀ ਜਾਂ ਮੁੰਡੇ ਦੀ ਮਾਂ ਦੀ ਡੈਥ ਕਿਵੇਂ ਆਪਾਂ ਐਕਸੈਪਟ ਕਰਦੇ ਹਾਂ ਵੀ ਸਾਡੀ ਸੱਸ ਸਾਨੂੰ ਨਾ ਮਿਲੇ।
ਜੀ।
ਜੇ ਪੇਕੇ ਮਾਂ ਨਾਲ ਹੁੰਦੇ ਆ ਤਾਂ ਸਹੁਰੇ ਵੀ ਸੱਸ ਨਾਲ ਹੁੰਦੇ।
ਹਾਂ ਜੀ, ਜਿਵੇਂ ਤੁਹਾਡਾ ਪਰਿਵਾਰਕ ਮਾਹੌਲ ਆ ਬੜਾ ਚੰਗਾ ਹੈ ਨਾ, ਜਿਵੇਂ ਬੇਬੇ 106 ਸਾਲ ਦੀ ਉਮਰ ਉਹਨਾਂ ਨੇ ਭੋਗੀ ਆ, ਤੁਹਾਡੇ ਬੇਬੇ ਜੀ ਨਾਲ ਜਦੋਂ ਤੁਸੀਂ ਨਵੇਂ ਨਵੇਂ ਆਏ ਹੋ, ਵਿਆਹ ਕੇ ਆਏ ਹੋ, ਕਿਵੇਂ ਰਿਲੇਸ਼ਨ ਕਿਵੇਂ ਸੀ ਤੁਹਾਡੇ ਬੇਬੇ ਨਾਲ ਜੀ?
ਤੁਸੀਂ ਸੱਚ ਪੁੱਛੋ, ਮੇਰੀ ਨਾ ਫੈਮਿਲੀ ਦੇ ਮਤਲਬ ਇੱਧਰ ਸਾਰੇ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਇਹਦਾ ਤਾਂ ਉਹ ਹਿਸਾਬ ਆ ਜਿਵੇਂ ਨਾਨਕੇ ਛੁੱਟੀਆਂ ਕੱਟਣ ਆਈ ਹੁੰਦੀ ਆ।
ਅੱਛਾ ਜੀ।
ਮਤਲਬ ਮੇਰੇ ਫਾਦਰ ਇਨ ਲਾ ਤੇ ਮਦਰ ਇਨ ਲਾ, ਮਤਲਬ ਬੇਬੇ ਹੁਣੀ ਮੈਨੂੰ ਇੰਨਾ ਕੁ ਪਿਆਰ ਕਰਦੇ ਸੀ, ਇੰਨਾ ਪਿਆਰ ਤਾਂ ਹੋ ਸਕਦਾ ਮੈਨੂੰ ਮੇਰੇ ਪੇਕਿਆਂ ਤੋਂ ਵੀ ਨਾ ਮਿਲਿਆ ਹੋਵੇ ਜਿੰਨਾ ਮੈਨੂੰ ਇਸ ਫੈਮਿਲੀ ਤੋਂ ਮਿਲਿਆ।
ਹੂੰ ਜੀ ਜੀ ਜੀ। ਹੂੰ
ਇਹ ਜ਼ਰੂਰੀ ਨਹੀਂ ਹੈ ਕਿ ਜਿਹੜੀਆਂ ਰੀਝਾਂ ਤੇ ਜਿਹੜੇ ਸੁਪਨੇ ਨੇ ਇਹ ਸਾਡੇ ਪੇਕੇ ਪਰਿਵਾਰ 'ਚ ਹੀ ਪੂਰੇ ਹੁੰਦੇ।
ਹਾਂ, ਉਧਰ, ਹਾਂ ਬਿਲਕੁਲ।
ਜੇ ਹਸਬੈਂਡ ਕੋਆਪਰੇਟਿਵ ਹੋਵੇ ਤਾਂ ਸਾਰੇ ਸੁਪਨੇ ਵੀ ਪੂਰੇ ਹੁੰਦੇ ਨੇ ਤੇ ਬਿਲਕੁਲ, ਤੇ ਸਾਰੇ ਦੇ ਸਾਰੇ ਹਸਬੈਂਡ ਨਖਰੇ ਵੀ ਚੱਕਦਾ ਆ।
ਹੂੰ ਸਭ ਤੋਂ ਵੱਡੀ ਗੱਲ ਆ ਪਿਆਰ, ਪਿਆਰ ਮਿਲਣਾ ਚਾਹੀਦਾ, ਸਭ ਤੋਂ ਵੱਡੀ ਗੱਲ।
ਬਿਲਕੁਲ ਬਿਲਕੁਲ ਬਿਲਕੁਲ, ਮਤਲਬ ਪਿਆਰ ਹੋਵੇ ਤਾਂ ਜਿੱਥੇ ਹਰ ਚੀਜ਼ ਉੱਥੇ ਸੰਭਵ ਹੈਗੀ ਹੈ ਚੀਜ਼।
ਸੋਸ਼ਲ ਮੀਡੀਆ ਜ਼ਿੰਮੇਵਾਰ ਜ਼ਰੂਰ ਆ, ਪਰ ਉਹ ਆਪਣੀ ਜ਼ਿੰਮੇਵਾਰੀ ਵਧੀਆ ਨਿਭਾਵੇ ਨਾ, ਪੋਜ਼ਿਟਿਵ ਸਾਈਡਾਂ ਚੱਲੇ, ਤਾਂ ਮੈਨੂੰ ਲੱਗਦਾ ਇਸ ਤੋਂ ਵਧੀਆ ਕੋਈ ਹੋਰ
ਹਾਂ ਹਾਂ ਹਾਂ,
ਹਾਂ
ਪਲੇਟਫਾਰਮ ਹੀ ਹੈ ਨਹੀਂਗਾ।
ਬਿਲਕੁਲ, ਸਾਰੇ ਇਹੀ ਕਹਿੰਦੇ ਉਹਦਾ ਯੂਜ਼ ਤੁਸੀਂ ਸਹੀ ਕਰਦੇ ਹੋ ਤਾਂ ਬਹੁਤ ਵਧੀਆ
ਹਾਂ,
ਹਾਂ, ਇੱਕ
ਚੀਜ਼ ਹੈ।
ਇਹ ਸਾਡੇ ਤੇ ਡਿਪੈਂਡ ਹੈ,
ਚੀਜ਼ ਹੈ ਇਹ,
ਹਾਂ,
ਬਿਲਕੁਲ ਇਹ ਆਪਣੇ ਤੇ ਡਿਪੈਂਡ ਹੈ ਕਿ ਅਸੀਂ ਉਹਨੂੰ ਯੂਜ਼ ਕਰਨਾ ਜਾਂ ਮਿਸਯੂਜ਼ ਕਰਨਾ।
ਕਿੱਦਾਂ ਕਰਨਾ, ਬਿਲਕੁਲ। ਸਰ, ਗੱਲ ਕੀਤੀ ਤੁਹਾਡੀ ਸਿਹਤ ਦਾ ਰਾਜ ਜਾਣਾਂਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਿਹਤ ਦਾ ਰਾਜ ਕੀ ਹੈਗਾ ਤੁਹਾਡੀ ਦਾ ਜੀ?
ਸਿਹਤ ਸਿੰਪਲ ਜਿਹਾ ਖਾਣਾ, ਇੱਕ ਸ਼ਾਮ ਨੂੰ 5-6 ਕਿਲੋਮੀਟਰ ਸੈਰ ਜ਼ਰੂਰ ਕਰਦਾ ਮੈਂ, ਪਿਓਰ ਵੈਸ਼ਨੂੰ ਹੈ।
ਡੇਲੀ ਕਰਦੇ ਹੋ ਜੀ?
ਹਾਂ, ਡੇਲੀ ਆਲਮੋਸਟ।
ਡੇਲੀ ਕਰ? ਅੱਛਾ ਜੀ,
ਸਰ ਤਾਂ ਆਪਦੇ ਆਪ ਨੂੰ ਬਹੁਤ ਮੇਨਟੇਨ ਰੱਖਦੇ ਨੇ, ਕੋਈ ਫਾਲਤੂ।
ਜਿਹੜਾ ਅੱਜ ਤੋਂ ਕਹਿ ਲਓ 35-40 ਸਾਲ ਪਹਿਲਾਂ ਹੀ ਉਹੀ 34 ਸਾਈਜ਼ ਅੱਜ ਵੀ ਤੱਕ।
ਸਹੀ ਹੈ ਜੀ। ਜੀ
ਤੇ ਮੈਨੂੰ ਸਾਈਕਲਿੰਗ ਦਾ ਪਹਿਲਾਂ ਬਹੁਤ ਸ਼ੌਂਕ ਸੀ, ਸਾਈਕਲ ਤੇ ਚਾਹੇ ਜਿਵੇਂ ਲੁਧਿਆਣੇ ਤੋਂ ਸ਼ਿਮਲੇ ਸਾਈਕਲ ਤੇ ਗਿਆ, ਲੁਧਿਆਣੇ ਤੋਂ ਚੰਡੀਗੜ੍ਹ ਸਾਈਕਲ ਤੇ ਗਿਆ ਟਾਈਪ ਦਾ।
ਜੀ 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 ਜੀ
ਤੇ ਪੈਦਲ ਮੈਨੂੰ ਚੱਲਣ ਦਾ ਬਹੁਤ ਸ਼ੌਂਕ, ਅੱਜ ਵੀ ਹੈਗਾ।
ਜੀ ਜੀ, ਬਿਲਕੁਲ।
ਨਾਲੇ ਜੇ ਕਹਿੰਦੇ ਨੇ ਜੇ ਘਰ ਵਾਲੀ ਚੰਗੀ ਮਿਲੀ ਹੋਵੇ ਤਾਂ ਫਿਰ ਮੇਨਟੇਨ ਰੱਖਣਾ।
ਅੱਛਾ, ਨਹੀਂ ਪਰ ਕਈ ਇਹ ਵੀ ਕਹਿੰਦੇ ਘਰ ਵਾਲੀ ਚੰਗੀ ਹੋਵੇ ਢਿੱਡ ਵੱਧ ਜਾਂਦਾ ਵਾ।
ਫਿੱਟ ਰਹਿੰਦਾ ਬੰਦਾ।
ਨਹੀਂ ਨਹੀਂ, ਉਹ ਮੇਨਟੇਨ ਹੀ ਰੱਖਦੀ ਹੈ ਨਾ ਫਿਰ।
ਹੁਣ ਮੈਨੂੰ ਸਾਹ 'ਚ ਖਿੱਚ ਕੇ ਰੱਖਣਾ ਪੈਂਦਾ।
ਸਹੀ ਹੈ, ਸਹੀ ਹੈ। ਮੈਮ, ਤੁਸੀਂ ਕੈਨੇਡਾ ਜਾ ਕੇ ਆਏ ਹੋ ਤੇ ਉੱਥੇ ਤੁਹਾਡੇ ਬੇਟੇ ਨਾਲ ਨਾ ਸ਼ੂਟ ਵਗੈਰਾ ਕਈ ਹੁੰਦੇ ਰਹੇ ਆ, ਜਦੋਂ ਤੁਸੀਂ ਉੱਥੇ ਗਏ ਹੋ, ਉੱਥੇ ਐਕਟ ਕਰਨਾ, ਕਿਉਂਕਿ ਇੱਥੇ ਸਾਰਾ ਤੁਹਾਨੂੰ ਸਿਸਟਮ ਸੀਗਾ, ਸਰ ਸੀਗਾ ਨਾ, ਸਾਰਾ ਮੈਨੇਜ ਹੁੰਦਾ, ਉੱਥੇ ਕਿੱਦਾਂ ਮੈਨੇਜ ਕਰਦੇ ਰਹੇ ਹੋ ਤੁਸੀਂ?
ਹਾਂਜੀ। ਦੇਖੋ, ਸਰ ਤੋਂ ਬਿਨਾਂ ਦਿੱਕਤ ਤਾਂ ਨੈਚੁਰਲੀ ਆਉਂਦੀ ਹੈ ਹਨਾ, ਕਿਤੇ ਦੋ ਦੀ ਸਲਾਹ ਨਾਲ ਗੱਲ ਹੋਣੀ, ਕਿਤੇ ਇੱਕ ਜਾਣੇ ਨੇ ਸਾਰਾ ਹੀ ਮੈਨੇਜ ਕਰਨਾ।
ਹਾਂ ਜੀ, ਹਾਂ ਜੀ ਜੀ, ਬਿਲਕੁਲ।
ਉੱਥੇ ਅਸੀਂ ਸ਼ੂਟ ਕੀਤਾ ਤਾਂ ਹੈਗਾ, ਬਟ ਅਸੀਂ ਸਰ ਨੂੰ ਬਹੁਤ ਮਿਸ ਕਰਦੇ ਸੀ।
ਨਹੀਂ, ਫਿਰ ਉੱਥੇ ਜਾ ਸਾਰੀ ਜਿਹੜੀ ਸਟੋਰੀਜ਼ ਵਗੈਰਾ ਸੀ ਇੱਥੋਂ ਸਰ ਦੇ ਦਿੰਦੇ ਸੀ ਜਾਂ ਤੁਸੀਂ ਉੱਥੋਂ ਆਪ ਡਿਸਕਸ
ਨਹੀਂ, ਡਿਸਕਸ ਕਰਦੇ ਸੀ ਅਸੀਂ ਫੋਨ ਤੇ।
ਉਹ ਸੱਚ, ਹਾਂ,
ਕਰਦੇ ਸੀਗੇ?
ਹਾਂਜੀ,
ਡਿਸਕਸ ਤਾਂ ਹੁੰਦੇ ਆ।
ਜੀ ਜੀ ਸਰ,
ਜਿਵੇਂ ਰਾਤ ਨੂੰ ਜਦੋਂ ਮੈਂ ਕਾਲ ਕਰਨੀ ਕਿ ਨੈਕਸਟ ਅਸੀਂ ਕੀ ਪ੍ਰੋਜੈਕਟ ਕਰਨਾ ਆ, ਫਿਰ ਅਸੀਂ ਦੋਨੇ ਡਿਸਕਸ ਕਰਦੇ ਸੀ।
ਹਾਂਜੀ,
ਫਿਰ ਇਹ ਕੁਛ ਆਪਦੇ ਵਿਊਜ਼ ਦਿੰਦੇ ਸੀ ਵੀ ਤੂੰ ਇੱਦਾਂ ਕਰਨਾ, ਫਿਰ ਕੁਛ ਉੱਧਰੋਂ ਵਿਊਜ਼ ਲੈਂਦੇ
ਹਾਂ
ਇਹ ਇੱਕ ਨੇ ਕਹੀ ਦੂਸਰੇ ਨੇ ਮਾਨੀ, ਉਹ
ਸੀ।
ਹਾਂ।
ਵਾਲੀ ਗੱਲ ਹੈ।
ਸਰ, ਇੱਕ ਸਵਾਲ ਬਹੁਤ ਅਹਿਮ ਹੈ, ਜਿਵੇਂ ਤੁਸੀਂ ਕਿਹਾ ਰੱਖੜੀ ਤੋਂ ਸ਼ੁਰੂਆਤ ਤੁਸੀਂ ਇੱਕ ਵੀਡੀਓ ਤੋਂ ਕੀਤੀ ਸੀ, ਅੱਗੇ ਰੱਖੜੀ ਆ ਰਹੀ ਹੈ, ਤੁਸੀਂ ਆਪਣਾ ਇੱਕ ਐਪੀਸੋਡ ਵੀ ਦਿੱਤਾ ਸੀ, ਤੁਸੀਂ ਨਾਮ ਹੈ ਕੀ ਦੱਸੇ ਰੱਖੜੀ ਦਾ, ਕੀ ਦੱਸ?
ਰੱਖੜੀ ਅੱਡੀ।
ਰੱਖੜੀ ਹੈ ਡੀਲ,
ਹਾਂ, ਆਹ ਡੀਲ। ਤੇ ਹੁਣ ਕੀ ਲੱਗਦਾ ਵੀ ਸੱਚੀ ਡੀਲ ਹੀ ਰਹਿ ਗਈ ਇਹ ਜਾਂ ਕਿਤੇ ਨਾ ਕਿਤੇ ਉਹ ਹੈਗਾ ਭਰਾਵਾਂ ਭੈਣਾਂ ਭਰਾਵਾਂ ਵਿੱਚ ਪਿਆਰ ਹੈਗਾ ਜੀ?
ਆਪਾਂ ਅੱਜ ਇੱਕ ਚੀਜ਼ ਡਿਸਕਸ ਕਰ ਰਹੇ ਸੀ ਨਾ,
ਜ਼ਿਆਦਾ ਤਾਂ ਡੀਲ ਹੈ। ਹਾਂ, ਡੀਲ ਬਣ ਚੁੱਕੀ ਆ ਹੁਣ।
ਹੂੰ
ਹਾਂ, ਕਿ ਰੱਖੜੀ
ਹੁਣ ਭਰਾ ਭਰਜਾਈਆਂ ਖਹਿੜਾ ਛਡਾਉਂਦੇ ਆ ਵੀ ਇਹਨੇ ਆਉਣਾ, ਹੁਣ ਇਹਨੂੰ ਕੋਈ ਚੀਜ਼ ਦਿੱਤੀ, ਇਹਨੇ ਤਾਂ ਸੈਟੀਸਫਾਈ ਹੋਣਾ ਹੀ ਨਹੀਂ, ਹੋਰ ਆਸ ਰੱਖਣਾ।
ਹੂੰ
ਪਿਆਰ ਘਟ ਗਿਆ, ਵਪਾਰ ਵਧ ਗਿਆ ਇਸ ਰਿਸ਼ਤੇ ਦੇ ਵਿੱਚ,
ਹੂੰ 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 ਭਾਵਨਾਵਾਂ ਹੈ ਨਹੀਂ ਉਹ ਪਹਿਲਾਂ ਵਾਲੀਆਂ।
ਬਹੁਤ ਫਰਕ ਪੈ ਗਿਆ।
ਇਹਦੇ ਪਿੱਛੇ ਕਾਰਨ ਕੀ ਸਮਝਦੇ ਹੋ ਤੁਸੀਂ?
ਤਾਂ ਆਹੀ ਆਪਾਂ ਆਪਦੇ ਚ ਗਵਾਚੇ ਫਿਰਦੇ ਆ, ਪਤਾ ਨਹੀਂ ਕਿਹੜੀ ਦੌੜ 'ਚ ਦੌੜ ਰਹੇ ਆ, ਜਿਹਦਾ ਮੰਜ਼ਿਲ ਹੀ ਨਹੀਂ ਪਤਾ ਸਾਡੀ ਮੰਜ਼ਿਲ ਹੈ ਕਿੱਥੇ ਆ।
ਹੂੰ ਹੂੰ ਹਾਂ ਬਿਲਕੁਲ, ਬਹੁਤ busy, Yes.
ਆਪਾਂ ਘਰੇ ਵਿਹਲੇ ਰਹਿ ਕੇ ਵੀ ਇਦਾਂ ਲੱਗਦਾ ਅਸੀਂ ਬਹੁਤ ਬਿਜ਼ੀ ਹਾਂ, busy without work. ਆਪਾਂ ਦਿਸ਼ਾਹੀਣ ਹੋ ਚੁੱਕੇ ਹਾਂ ਅਸਲ ਦੇ ਵਿੱਚ ਸਾਰੇ।
ਹੂੰ ਹੂੰ ਕੀ ਮੋੜਾ ਪਊਗਾ ਇਹ ਜੀ ਦੁਬਾਰਾ?
ਮੋੜਾ ਤਾਂ ਪਊਗਾ ਪੈਣਾ, ਜੇ ਆਪਾਂ ਬਚਣਾ ਚਾਹੁੰਦੇ ਆ ਬੱਚਿਆਂ
ਪੈਣਾ ਚਾਹੀਦਾ, ਔਰ ਮੈਨੂੰ ਲੱਗਦਾ ਕਿ ਸ਼ੁਰੂਆਤ ਹੋ ਵੀ
ਹੂੰ
ਨੂੰ ਵਾਪਸ, ਹਾਂ, ਮੋੜਾ ਤਾਂ ਪੈਣਾ ਚਾਹੀਦਾ।
ਰਹੀ ਆ।
ਸੰਧਾਰੇ ਦਾ ਵੀ ਵੇਲਾ ਤੁਸੀਂ ਵੀ ਹੁਣ ਤੁਸੀਂ ਕਹਿੰਦੇ ਵੀ ਜਾਣਾ ਹੈ ਨਾ ਉੱਥੇ ਤੀਆਂ ਦੇ ਮੇਲੇ ਦੇ, ਸੰਧਾਰਾ ਵੇਲਾ ਮਾਲਵੇ 'ਚ ਖਾਸ ਤੌਰ 'ਤੇ ਸੰਧਾਰਾ ਬੜਾ ਫੇਮਸ ਹੈ ਨਾ, ਸੰਧਾਰਾ ਵੀ ਕਿਤੇ ਨਾ ਕਿਤੇ ਅਲੋਪ ਹੁੰਦਾ ਜਾ ਰਿਹਾ ਜੀ ਹੁਣ।
ਹਾਂ, ਹਾਂਜੀ, ਹੋ ਗਿਆ, ਕਾਫੀ ਹੱਦ ਤੱਕ ਹੋ ਗਿਆ।
ਹੂੰ
ਇੱਕ ਤਾਂ ਆਟੇ ਵਾਲੇ ਜਿਹੜੇ ਬਿਸਕੁਟ ਜਵਾਕ ਤਾਂ ਖਾਂਦੇ ਹੀ ਨਹੀਂ ਹੈਗੇ, ਜਦੋਂ ਕਿ ਉਹਦੀ ਮੇਨ ਟ੍ਰੈਡੀਸ਼ਨ ਆ ਵੀ ਆਟੇ ਵਾਲੇ ਬਿਸਕੁਟ ਆ, ਸੰਧਾਰਾ ਪੀਪਾ ਭਰਿਆ ਹੋਇਆ, ਬੇਬੇ ਨੇ ਮੋਢੇ ਤੇ ਰੱਖਿਆ ਹੋਇਆ, ਤੇ ਉਹ, ਪਰ ਹੁਣ ਉਹ ਬਿਸਕੁਟ ਹੀ ਨਹੀਂ ਖਾਂਦੇ, ਹੁਣ ਫਾਸਟ ਫੂਡ ਲੈ ਕੇ ਬੇੜਾ ਤਾਂ
ਬਿਲਕੁਲ ਨਹੀਂ। ਯੈਸ, ਹਾਂ, ਪੀਪਾ ਪੀਪਾ ਦਾ ਗਵਾਚ ਹੀ ਗਿਆ। ਹੁਣ ਹਾਂ, ਜੇ ਕਿਤੇ ਮਾੜਾ ਮੋਟਾ ਜੇ ਕੋਈ ਕਰਨਾ ਹੁੰਦਾ, ਇੱਥੋਂ ਬੇਕਰੀ ਤੋਂ ਲਿਆ ਕੇ 5-7 ਪੈਕਟ ਹਨਾ, ਭੈਣਾਂ ਵੀ ਅੱਲਾ ਫੜ।
ਹੁਣ ਇਹ ਫਾਰਮੈਲਟੀਆਂ ਹੋ ਗਈਆਂ ਵੀ ਚਲੋ ਜੀ ਕਰ ਦੋ, ਐਵੇਂ ਬੋਲੂਗੀ ਨਹੀਂ ਤਾਂ ਜੇ ਨਾ ਦੇ ਕੇ।
ਹੂੰ
ਇਹ ਪਿਆਰ ਨਹੀਂ ਹੈਗਾ, ਇਹ ਫਾਰਮੈਲਿਟੀ ਬਣ
ਹੂੰ ਜੀ।
ਅੱਜ ਕੱਲ੍ਹ ਕੁਆਲਿਟੀ ਨਹੀਂ, ਕੁਆਂਟੀਟੀ ਦੇਖਣ ਲੱਗ ਗਏ
ਚੁੱਕੀ ਆ।
ਕੁਆਂਟੀਟੀ, ਯੈਸ, ਹਾਂ।
ਵੀ ਮੇਰਾ ਭਰਾ ਜੇ ਆਇਆ ਤਾਂ ਕੀ ਲੈ ਕੇ ਆਇਆ, ਮੰਨ ਲਓ ਹਨਾ, ਇਦਾਂ ਹੋਣਾ ਸ਼ੁਰੂ ਹੋ ਗਿਆ।
ਕੀ ਕੀ ਲੈ ਕੇ ਆਏ? ਹਾਂ, ਬਿਲਕੁਲ
ਹੁਣ ਸਾਡੇ ਇੱਕ ਸੀਗਾ ਰਿਸ਼ਤੇਦਾਰੀ ਚ, ਉਹਨੂੰ ਸੰਧਾਰਾ ਆਇਆ, ਨੂੰਹ ਨੇ ਆਪਦੇ ਪੇਕੇ ਨੂੰ ਰੌਲਾ ਪਾ ਕੇ ਉਹਦੇ ਸੱਸ ਲਈ ਆਈਫੋਨ ਮੰਗਾ ਲਿਆ।
ਜੀ।
ਹੁਣ ਤੁਸੀਂ ਮੈਨੂੰ ਦੱਸੋ ਸੰਧਾਰੇ ਚ ਆਈਫੋਨ ਦਾ ਭਲਾ ਕੀ ਕਰਨਾ? ਹੱਥ ਹੀ ਹੈ ਨਾ ਇਹ ਤਾਂ, ਇਹ ਤਾਂ ਹੋ ਗਿਆ ਦੁੱਧ ਨਾਲ ਅਚਾਰ ਖਾ ਲਓ ਜੀ ਬਸ।
ਅੱਛਾ ਜੀ, ਜੀ ਜੀ। ਹਾਂ, ਮਤਲਬ ਕਿ ਉਹ ਉਹੀ ਜ਼ਬਰਦਸਤੀ ਵਾਲਾ ਕੰਮ ਆ।
ਐਵੇਂ ਧੱਕੇ ਨਾਲ ਉਹ ਕਰ ਲਿਆ।
ਹਾਂ, ਵੀ ਸੰਧਾਰਾ ਨਾ ਹੋ ਗਿਆ
ਕੋਈ ਦੱਸੋ ਦੂਰ ਦੂਰ ਦਾ ਵੀ ਕੋਈ ਫੋਨ ਦਾ ਸੰਬੰਧ ਹੀ ਨਹੀਂ ਸੰਧਾਰੇ ਨਾਲ, ਕੀ ਕੀਤਾ ਜਾਵੇ ਹੁਣ?
ਸੰਧਾਰਾ। ਜੀ ਜੀ। ਸਰ, ਆਪਾਂ ਨਾ ਵੀਡੀਓਜ਼ ਕਈ ਵਾਰ ਦੇਖਦੇ ਹਾਂ, ਜਿਵੇਂ ਕਿਹਾ ਵੀ ਮਾੜੀਆਂ ਚੀਜ਼ਾਂ ਆਉਂਦੀਆਂ, ਕਈ ਵਾਰ ਚੰਗੀਆਂ ਚੀਜ਼ਾਂ ਆ ਜਾਂਦੀਆਂ ਨੇ, ਪੁਰਾਣਾ ਜ਼ਮਾਨਾ ਆ ਜਾਂਦਾ ਹਨਾ, ਉਹ ਪਿੰਡਾਂ ਦੀਆਂ ਗਲੀਆਂ ਆ ਜਾਂਦੀਆਂ ਨੇ, ਉਹ ਹਨਾ ਪੁਰਾਣੀਆਂ ਖੇਡਾਂ। ਮੇਰੇ ਤੋਂ ਤੁਸੀਂ ਵਾਹਵਾ ਪੁਰਾਣਾ ਸਮਾਂ ਹੰਢਾਇਆ ਹੋਇਆ ਵਾ, ਤੋ ਮਿਸ ਕਰਦੇ ਵੀ ਚੀਜ਼ਾਂ ਵਾਪਸ ਹੋਣੀਆਂ ਚਾਹੀਦੀਆਂ ਨੇ।
ਹੋਣੀਆਂ ਚਾਹੀਦੀਆਂ ਆ ਰਹੀਆਂ ਨੇ ਕਈ ਚੀਜ਼ਾਂ ਤੇ।
ਹੂੰ
ਤੁਸੀਂ ਦੇਖੋ ਆਰਗੈਨਿਕ ਚੀਜ਼ਾਂ ਵੱਲ ਆਪਾਂ ਹੁਣ ਅਟਰੈਕਟ ਹੋਣ ਲੱਗ ਗਏ ਆ।
ਹੂੰ ਯੈਸ, ਹਾਂ
ਦੇਸੀ ਇਲਾਜ ਆਪਾਂ ਆ ਗਏ ਨਾ ਵੀ ਆਪਾਂ ਆਹ ਕਰ ਲਓ, ਛੱਡੋ ਜੀ ਦਵਾਈਆਂ ਲੈਣ ਨੂੰ, ਆਹ ਤੁਸੀਂ ਕਾਲੀ ਮਿਰਚ ਉਹ ਕਰਕੇ ਕਰੋ ਜੀ, ਆਪਾਂ ਵਾਪਸ ਪਰਤ ਰਹੇ ਹਾਂ।
ਹਾਂ, ਬਿਲਕੁਲ ਕਰਦੇ ਹਾਂ। ਹਾਂ, ਅਜਵਾਇਣ ਖਾ ਲਈ ਹਨਾ, ਢਿੱਡ ਦੁਖਿਆ।
ਇਹ ਚੀਜ਼ਾਂ ਵੱਲ ਆਪਾਂ ਪਰਤਣਾ ਸ਼ੁਰੂ ਹੋ ਗਏ।
ਹਾਂ
ਕਿਤੇ ਨਾ ਕਿਤੇ ਆਪਾਂ ਚਾਹੁੰਦੇ ਹਾਂ ਵੀ ਹਰਿਆਲੀ ਦੇ ਵਿੱਚ ਜਾਏ ਜਾਵੇ, ਤੁਰੀਏ ਆਪਾਂ ਸਾਰਾ ਕੁਛ।
ਹਾਂ, ਬਿਲਕੁਲ।
ਹਾਂ, ਫਰਕ ਤਾਂ ਪੈ ਰਿਹਾ।
ਹੂੰ
ਆਪਾਂ ਨੂੰ ਗਲਤੀ ਦਾ ਅਹਿਸਾਸ ਹੋਣਾ ਸ਼ੁਰੂ ਹੋ ਚੁੱਕਿਆ ਕਿ ਆਪਾਂ ਗਲਤ ਪਾਸੇ ਜਾ ਰਹੇ ਸੀ, ਰੁਕ ਜਾਈਏ, ਵਾਪਸ ਮੁੜ ਆਈਏ, ਦਰਖਤ ਲਗਾਈਏ, ਸਾਹ ਲਈਏ, ਬਿਮਾਰੀਆਂ ਤੋਂ ਬਚੀਏ, ਪ੍ਰਦੂਸ਼ਣ ਤੋਂ ਬਚੀਏ।
ਜੀ। ਹਾਂ। ਹੂੰ ਹੂੰ
ਆਪਾਂ ਇਨਵਾਇਰਨਮੈਂਟ ਜਿਹੜੀ ਗਲੋਬਲ ਵਾਰਮਿੰਗ ਚੇਂਜ ਹੋ ਰਹੀ ਹੈ ਉਹਨੂੰ ਆਪਾਂ ਠੱਲ ਪਾਈਏ, ਆਪਣਾ ਫਰਜ਼ ਤਾਂ ਲਾਈਏ।
ਜੀ।
ਕਿੰਨੇ ਦਰਖਤ ਲਾ ਰਹੇ ਹਾਂ, ਉਹ ਆਪਣੀ ਵਾਪਸੀ ਦੇ ਰਸਤੇ ਹੀ ਤੈਅ ਕਰ ਰਹੇ ਨੇ।
ਹੂੰ ਰਸਤੇ ਤੈਅ ਕਰਦੇ ਹੂੰ
ਨਹੀਂ ਤਾਂ ਦਰਖਤ ਲਾ ਕੇ ਪੁੱਟ ਦਿੰਦੇ ਸੀ ਜਾਂ ਜਾਨਵਰ ਮਿਲਦੇ ਕਿੱਥੇ ਸੀ।
ਹੂੰ ਜਿਵੇਂ ਹੁਣ, ਹਾਂ ਜੀ ਜੀ।
ਪਰ ਹੁਣ ਆਪਾਂ ਸਾਰੇ ਜਾਗਰੂਕ ਹੋ ਲਏ ਆਪਣੇ ਵਾਸਤੇ ਤੇ ਆਪਣੀ ਆਉਣ ਵਾਲੀ ਪੀੜ੍ਹੀ ਤੇ।
ਹੂੰ ਜੀ ਜੀ ਜੀ।
ਵਾਪਸ ਮੁੜ ਰਹੇ ਹਾਂ, ਮੁੜਨਾ ਸ਼ੁਰੂ ਕਰ ਲਿਆ।
ਆਖਿਰ ਵਿੱਚ ਮੈਮ ਕੀ ਸੰਦੇਸ਼ ਦੇਣਾ ਚਾਹੋਗੇ ਦਰਸ਼ਕਾਂ ਨੂੰ ਸਰ?
ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਪਲੇਟਫਾਰਮ ਹੈ, ਇਹਨੂੰ ਪਲੀਜ਼ ਇੰਨਾ ਕੁ ਮਿਸਯੂਜ਼ ਆਪਾਂ ਨਾ ਕਰੀਏ, ਇਹਦੇ ਨਾਲ ਘਰਾਂ ਦੇ ਘਰ ਤਬਾਹ ਹੋ ਜਾਣ। ਸਾਡੀ ਨੌਜਵਾਨ ਪੀੜ੍ਹੀ, ਖਾਸ ਕਰਕੇ ਬੱਚੇ ਕਿਤੇ ਪੁੰਗਰਨ ਤੋਂ ਪਹਿਲਾਂ ਹੀ ਖਤਮ ਨਾ ਹੋ ਜਾਣ।
ਹਾਂ।
ਬਸ ਆਪਾਂ ਨੇ ਉਸ ਚੀਜ਼ ਦਾ ਬਚਾਅ ਕਰਨਾ। ਇਹਨੂੰ ਐਂਟਰਟੇਨਮੈਂਟ ਦੇ ਤੌਰ ਤੇ ਤਾਂ ਤੁਸੀਂ ਲੈ ਸਕਦੇ ਹੋ, ਪਰ ਉਹਦੇ ਵਿੱਚ ਵੀ ਆ ਨੰਗੇਜ਼ ਪੁਣਾ, ਹਿੰਸਾ ਪੁਣਾ, ਇਹ ਚੀਜ਼ਾਂ ਨੂੰ ਇੱਕ ਪਾਸੇ ਰੱਖ ਕੇ ਇਹਨੂੰ ਬਤੌਰ ਜਿੱਦਾਂ ਆਪਾਂ ਕਹਿੰਦੇ ਹਾਂ ਸਮਾਜਿਕ ਤੌਰ ਤੇ ਪਰਿਵਾਰਕਵਾਦ ਵਜੋਂ ਜੋੜ ਕੇ ਇਹਨੂੰ ਆਪਾਂ ਨੂੰ ਕਦਮ ਅੱਗੇ ਵਧਾਉਣਾ ਪਊਗਾ, ਜੇਕਰ ਆਪਾਂ ਆਉਣ ਵਾਲੇ ਸਮਾਜ ਨੂੰ ਬਚਾਉਣਾ ਚਾਹੁੰਦੇ ਹਾਂ।
ਹੂੰ ਜੀ।
ਨਹੀਂ ਤਾਂ ਫਿਰ ਨਹੀਂ ਕਰਾਂਗੇ ਤਾਂ ਤਬਾਹੀ ਨੇੜੇ ਖੜੀ ਹੈ। ਬਾਅਦ ਚ ਫਿਰ ਅੱਖਾਂ ਚ ਘਸੁੰਨ ਦੇ ਦੇ ਕੇ ਰੋਣ ਦਾ ਕੋਈ ਫਾਇਦਾ ਨਹੀਂ। ਜੇ ਅਸੀਂ ਆਪਣਾ ਅੱਜ ਆਪ ਨਹੀਂ ਸੰਭਾਲਿਆ, ਬੱਚਿਆਂ ਨੂੰ ਆਪਾਂ ਨੇ ਆਪ ਗਾਈਡ ਨਹੀਂ ਕੀਤਾ, ਬੱਚਿਆਂ ਦੇ ਆਪਾਂ ਆਪ ਫਰੈਂਡ ਨਹੀਂ ਬਣੇ, ਤੇ ਮਾੜੇ ਲੋਕ ਉਹਨਾਂ ਦੇ ਫਰੈਂਡ ਬਣ ਜਾਂਦੇ ਆ।
ਹੂੰ ਹੂੰ ਜੀ, ਬਿਲਕੁਲ ਇੱਦਾਂ ਹੀ ਹੁੰਦਾ ਜੀ।
ਬਸ ਇਹੀ ਆ, ਬਚਾ ਕੇ ਰੱਖੋ ਆਪਣੇ ਆਪ ਨੂੰ। ਬੜਾ ਭਿਆਨਕ ਹਵਾ ਚੱਲ ਰਹੀ ਆ, ਡਰਾਉਣੀ ਹਵਾ ਚੱਲ ਰਹੀ ਹੈ, ਮਾਹੌਲ ਬੜਾ ਖਤਰਨਾਕ ਹੈ।
ਸੰਭਲ ਕੇ ਚੱਲੋ ਜੇ ਆਪਾਂ ਬਚਣਾ ਚਾਹੁੰਦੇ ਹਾਂ।
ਜੀ, ਧੰਨਵਾਦ ਜੀ ਮੈਮ, ਬਹੁਤ ਬਹੁਤ ਧੰਨਵਾਦ, thank you sir ਜੀ। ਤਾਂ ਤੁਸੀਂ ਸੁਣਿਆ ਸਨ Mr and Mrs Birdi, ਜਿਹੜੇ ਵੱਖ-ਵੱਖ ਸਟੋਰੀਆਂ ਰਾਹੀਂ ਤੁਹਾਨੂੰ ਸੋਸ਼ਲ ਮੀਡੀਆ ਰਾਹੀਂ ਸੰਦੇਸ਼ ਦਿੰਦੇ ਨੇ। ਤਾਂ ਗੱਲਬਾਤ ਕੀਤੀ ਹੈ ਕਿਵੇਂ ਸ਼ੁਰੂਆਤ ਇੱਕ ਰੱਖੜੀ ਦੇ ਤਿਉਹਾਰ ਤੋਂ ਹੋਈ ਸੀ, ਇੱਕ ਛੋਟੀ ਜਿਹੀ ਇੱਕ ਵੀਡੀਓ ਬਣਾਈ ਸੀ ਜਿਹੜੀ ਅੱਗੇ ਵਾਇਰਲ ਹੋਈ ਤੇ ਉਸ ਤੋਂ ਅੱਗੇ ਦੀ ਅੱਗੇ ਚੱਲੀ ਗਈ। ਤੇ ਬੇਬੇ ਜੀ ਦੀ ਗੱਲ ਕਰਦੇ ਵੀ ਬੇਬੇ ਜੀ ਨੇ 106 ਸਾਲ ਉਮਰ ਭੋਗੀ ਹੈ ਤੇ 103ਵੇਂ ਸਾਲ ਦੇ ਵਿੱਚ ਉਹਨਾਂ ਨੇ ਆਪਣਾ ਐਕਟਿੰਗ ਦਾ ਜਿਹੜਾ ਦੌਰ ਆ ਉਹ ਸ਼ੁਰੂ ਕੀਤਾ ਸੀ। ਤਾਂ ਬੜੇ ਕਹਿ ਸਕਦੇ ਵੀ ਪਰਿਵਾਰ ਦੇ ਵਿੱਚ ਬੜੀਆਂ ਖੂਬੀਆਂ ਜਿਹੜੀਆਂ ਪਾਈਆਂ ਜਾਂਦੀਆਂ ਨੇ। ਤਾਂ ਸੋਸ਼ਲ ਮੀਡੀਆ ਦੀ ਗੱਲ ਜਿਵੇਂ ਸਰ ਨੇ ਕੀਤੀ, ਤਾਂ ਸੋਸ਼ਲ ਮੀਡੀਆ ਦਾ ਬਿਲਕੁਲ ਯੂਜ਼ ਜਿਹੜਾ ਉਹ ਸਹੀ ਤਰੀਕੇ ਨਾਲ ਹੋਣਾ ਚਾਹੀਦਾ। ਸਭ ਤੋਂ ਵੱਡੀ ਗੱਲ, ਜਿਵੇਂ ਪਹਿਲਾਂ ਅਸੀਂ ਗੱਲ ਦੇ ਵਿੱਚ ਗੱਲ ਕੀਤੀ ਸੀ, ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਣਾ ਚਾਹੀਦਾ, ਆਪਣੀ ਜ਼ਿੰਮੇਵਾਰੀ ਨੂੰ ਪਛਾਣਨਾ ਚਾਹੀਦਾ। ਇਹ ਨਹੀਂ ਵੀ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋਣ ਵਾਸਤੇ ਅਸੀਂ ਬੱਚਿਆਂ ਨੂੰ ਮੋਬਾਈਲ ਦੇ ਦਈਏ, ਉਹ ਆਪਣੇ ਮੋਬਾਈਲ 'ਚ ਕੀ ਦੇਖ ਰਿਹਾ, ਕੀ ਨਹੀਂ ਦੇਖ ਰਿਹਾ, ਅਸੀਂ ਉਸ ਵੱਲ ਧਿਆਨ ਨਾ ਦਈਏ। ਤੁਹਾਨੂੰ ਇਹ ਪੋਡਕਾਸਟ ਕਿਸ ਤਰੀਕੇ ਨਾਲ ਲੱਗਿਆ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਮੈਂ ਇੰਦਰਪਾਲ ਸਿੰਘ Dhunna, ਕੈਮਰਾਮੈਨ ਰੋਸ਼ਨ ਨਾਲ, ਸਤਿ ਸ਼੍ਰੀ ਅਕਾਲ।